ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਜਿਵੇਂ ਬਾਬੇ ਦੇ ਸ਼ਿੰਗਾਰ ਦੇ ਨਾਲ ਧੱਕਾ ਹੋ ਗਿਆ ਕਹਿੰਦੇ, ਉਵੇਂ ਅੱਜ ਤੁਹਾਡੇ ਬਾਈ ਨਾਲ ਵੀ ਧੱਕਾ ਹੋ ਗਿਆ। ਤੁਰ ਕੇ ਆਇਆ ਸੀਗਾ, ਮੈਂ ਕਿਹਾ ਟਾਈਮ ਤੋਂ ਚਾਹ ਚੱਕ ਕੇ ਲਿਆਉਣੇ ਆ। ਆਹ ਸੀਗਾ ਮਗਰ ਟਾਈਮ, ਜਦੋਂ ਜਾ ਕੇ ਦੇਖਿਆ ਕਹਿੰਦੇ ਬਈ ਟਾਈਮ ਤਾਂ ਬੰਦ ਪਿਆ ਏ, ਉਹਦੇ ਅੰਦਰ ਮਾੜਾ ਮੋਟਾ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਏ। ਤਾਂ ਤੜਕੋ ਤੜਕੀ ਬਈ ਦਿਲ ਟੁੱਟ ਗਿਆ, ਕਿਉਂਕਿ ਜਾ ਕੇ ਹਜੇ ਅੱਧਾ ਟ੍ਰੇਲਰ ਲਾਉਣਾ। ਮੈਨੂੰ ਸੀਗਾ ਵੀ ਕਰੜੇ ਜੇ ਹੋ ਜਾਈਏ, ਮੁੜ ਕੇ ਜਾ ਕੇ ਟ੍ਰੇਲਰ ਨਾਲ ਮੱਥਾ ਲਾਵਾਂਗੇ, ਪਰ ਇਹ ਭਾਈ ਹੱਥ ਹੀ ਖੜੇ ਕਰ ਗਏ। ਮੈਂ ਚਾਹ ਆਪ ਨਹੀਂ ਬਣਾਈ ਉੱਥੇ ਟਰੱਕ 'ਚ। ਹੁਣ ਮੁੰਡੇ ਵੀ ਆ ਗਏ ਆ, ਹੁਣ ਆਈ ਨਿਰਨੇ ਕਾਲਜੀ ਲਾਉਣੀ ਪੈਣਾ, ਅੱਧਾ ਟ੍ਰੇਲਰ ਨਾਲ ਮਾਵਾਂਗੇ ਮੱਥਾ, ਫੇਰ ਹੀ ਬਣਾਵਾਂਗੇ ਜਦੋਂ ਲੋਡ ਚੱਕਣਗੇ। ਤੇ ਆਪਾਂ ਫਿਰਦੇ ਆ ਜੀ, ਸ਼ਹਿਰ ਹੈਗਾ ਜੀ ਪ੍ਰਿੰਸ ਰੂਪਨ, ਤੇ ਜਿਵੇਂ ਪਿੰਡ ਦੀਆਂ ਗਲੀਆਂ ਹੁੰਦੀਆਂ ਤੁਹਾਨੂੰ ਇੱਧਰ ਗਲੀਆਂ ਵੀ ਦਿਖਾਉਣੇ ਆ, ਜਿਨ੍ਹਾਂ ਨੂੰ ਇੱਥੇ ਬੈਕ ਆਲੀਆਂ ਕਹਿ ਦਿੰਦੇ ਆ। ਗਾਣਿਆਂ 'ਚ ਹੀ ਤੁਹਾਨੂੰ ਕੈਨੇਡਾ ਦਿਖਾ ਦਿੰਦੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ, ਤੇ ਆਹ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਕੋਈ ਦਿਖਾਉਂਦਾ ਨਹੀਂ ਹੈਗਾ। ਇਹ ਤੁਹਾਨੂੰ ਸਿਰਫ ਆਪਣੇ ਚੈਨਲ ਤੇ ਮਿਲਣਗੀਆਂ ਇਹ ਚੀਜ਼ਾਂ ਦੇਖਣ ਨੂੰ। ਲਓ ਜੀ ਦੇਖੋ ਜੀ, ਕਿਉਂਕਿ ਚੰਗੀਆਂ ਚੰਗੀਆਂ ਚੀਜ਼ਾਂ ਤੁਹਾਨੂੰ ਵੀਡੀਓ 'ਚ ਪਰੋਸੀਆਂ ਜਾਂਦੀਆਂ, ਆਪਾਂ ਉਹੀ ਚੀਜ਼ਾਂ ਹੈਗੀਆਂ, ਉਹ ਚੀਜ਼ਾਂ ਵੀ ਹੈਗੀਆਂ, ਆਪਾਂ ਇਹ ਨਹੀਂ ਕਹਿੰਦੇ ਹੈ ਨਹੀਂ, ਤੇ ਪਰ ਆਹ ਵੀ ਸੱਚਾਈ ਹੁੰਦੀ ਆ, ਜਿਵੇਂ ਕਹਿੰਦੇ ਨਾ ਦੀਵੇ ਦੀਵੇ ਥੱਲੇ ਹਨੇਰਾ ਨਾ, ਉਹ ਗੱਲ ਹੋ ਜਾਂਦੀ ਆ। ਲਓ ਜੀ ਉਹ ਖੜਾ ਆਪਣਾ ਲਾਣੇਦਾਰ, ਇੱਧਰ ਮੁੰਡੇ ਵੀ ਆਏ ਵੇ ਆ ਲਾਉਣ ਵਾਸਤੇ। ਮੈਂ ਕਿਹਾ ਭੱਜ ਕੇ ਚਾਹ ਚੱਕ ਲੈਣਾ, ਨਾਲੇ ਭਾਈ ਸੋਡੇ ਵਾਸਤੇ ਚੱਕ ਲਿਆਉਣੇ ਆ, ਪਰ ਕਰਮਾਂ 'ਚ ਜਿਹੜੀ ਚੀਜ਼ ਨਹੀਂ ਹੈਗੀ ਉਹ ਨਹੀਂ ਮਿਲਣੀ ਬਈ। ਬੰਦਾ ਲਾਉਂਦਾ ਜ਼ੋਰ ਬਥੇਰਾ, ਪਰ ਮਿਲਣਾ ਉਹੀ ਆ ਜਿਹੜਾ ਕਰਮਾਂ 'ਚ ਹੈਗਾ। ਆਹ ਦੇ ਬਾਈ ਹੁਣੀ ਆਏ ਵੇ ਇੱਧਰ, ਇੱਧਰ ਆਪਣਾ ਟਰੱਕ ਲੱਗਿਆ ਵਾ, ਤੇ ਆ ਜਾਓ ਫਿਰ ਲਾਈਏ ਕਿਹੜਾ ਸਮਾਨ। ਠੰਡ ਹੀ ਬਹੁਤ ਆਈ ਯਾਰ। ਲਓ ਵੀ ਮਿੱਤਰੋ, ਫਾਈਨਲੀ ਟ੍ਰੇਲਰ ਆਪਣਾ ਹੋ ਚੁੱਕਿਆ ਖਾਲੀ ਤੇ ਲੋਡ ਆਪਾਂ ਨੂੰ ਮਿਲਿਆ ਵਾ, ਤੇ ਜਾ ਕੇ ਹੁਣ ਆਪਾਂ ਲੋਡ ਚੱਕਦੇ ਆ। ਤੇ ਇੱਥੋਂ ਚੱਲਿਆ ਹੁਣ ਆਪਾਂ ਪ੍ਰਿੰਸ ਰੂਪਰਟ ਤੋਂ। ਤੇ ਇੱਧਰਲੇ ਪਾਸੇ ਬਾਈ ਜੀ ਲੱਗਾ ਕਹਿੰਦੇ ਇਹਨਾਂ ਦਾ ਫੂਡ ਟਰੱਕ। ਆਪਣੇ ਇੰਡੀਆ 'ਚ ਵੀ ਯਾਰ ਹੁਣ ਤਾਂ ਕਾਫੀ ਕਲਚਰ ਆ ਗਿਆ ਫੂਡ ਟਰੱਕਾਂ ਦਾ, ਤੇ ਮੈਂ ਤੁਹਾਨੂੰ ਮਾੜਾ ਜਿਹਾ ਦਿਖਾ ਦਿੰਦਾ ਇੱਥੇ ਕੀ ਸਿਸਟਮ ਇਹਨਾਂ ਦਾ। ਓਕੇ, ਇੱਧਰਲੇ ਪਾਸੇ ਇਹਨਾਂ ਨੇ ਬਿਲਡਿੰਗ ਵਾਲਿਆਂ ਨੇ ਜਿਨ੍ਹਾਂ ਦਾ ਫਰਨੀਚਰ ਹੈਗਾ ਇਹਨਾਂ ਨੇ ਦਿੱਤਾ ਹੈਗਾ, ਬਿਜਲੀ ਵੀ ਦਿੱਤੀ ਹੈਗੀ ਆ, ਤੇ ਨਾਲ ਡਰੇਨ ਕਰਨ ਵਾਸਤੇ ਜੋ ਵੀ ਪਾਣੀ ਮਾੜਾ ਮੋਟਾ ਕੱਪ ਗਲਾਸ ਪਲੇਟਾਂ ਧੋਂਦੇ ਆ ਉਹ ਵੀ ਜੁਗਾੜ ਦਿੱਤਾ, ਤਾਂ ਇੱਧਰੋਂ ਪਾਇਆ। ਤੇ ਸਿਲੰਡਰ ਬਾਈ ਪਰ ਇੱਥੇ ਵੱਡੇ ਬਹੁਤ ਹੁੰਦੇ ਆ, ਛੋਟਾ ਸਿਲੰਡਰ ਛੇਤੀ ਮੁੱਕ ਜਾਂਦਾ। ਤੇ ਦੇਖੋ ਮਾੜਾ ਜਿਹਾ ਇੱਕ ਵਾਰੀ ਇਹਨੂੰ ਭਰਾ ਲਿਆਉਂਦੇ ਆ, ਕਿੱਡਾ ਵੱਡਾ ਸਿਲੰਡਰ ਆ ਹਨਾ। ਲਓ ਜੀ ਐਡਾ ਸਿਲੰਡਰ ਆ। ਤੇ ਇੱਧਰਲੇ ਪਾਸੇ ਆਹ ਤਾਂ ਚਲੋ ਇਹਨੂੰ ਮੂਵ ਕਰਨ ਵਾਸਤੇ ਤਾਂ ਇਹ ਦੋ ਸਿਲੰਡਰ ਵਿੱਚ ਹੋਰ ਪਏ ਆ, ਉਹ ਪਤਾ ਨਹੀਂ ਕਾਹਦੇ ਆ, ਪਾਣੀ ਪੂਣੀ ਤੱਤਾ ਠੰਡਾ ਕਰਨ ਨੂੰ। ਤੇ ਐਡਾਂ ਦਾ ਬਾਈ ਫੂਡ ਟਰੱਕ ਆ ਕੈਨੇਡਾ ਦਾ ਇਹ। ਲਓ ਜੀ ਹੁਣ ਤਾਂ ਆਪਣੇ ਵੀ ਬਹੁਤ ਕਲਚਰ ਆ ਗਿਆ ਇਹਦਾ, ਬਹੁਤ ਕਲਚਰ, ਥੋੜਾ ਨਹੀਂ ਕਹਿ ਸਕਦੇ, ਬਹੁਤ ਕਲਚਰ ਆ ਗਿਆ। ਤੇ ਚਲੋ ਜੀ ਚੱਲਦੇ ਆ, ਉਹ ਖੜਾ ਸਾਹਮਣੇ ਆਪਣਾ ਟਰੱਕ, ਲੈ ਕੇ ਬਾਬੇ ਦਾ ਨਾਮ ਵਧਾਉਣੇ ਆ ਸਫ਼ਰ, ਤੇ ਲੋਡ ਚੱਕਾਂਗੇ, ਲੋਡ ਚੱਕ ਕੇ ਫਿਰ ਜਾਵਾਂਗੇ ਸਰੀ ਵਾਲੇ ਪਾਸੇ ਨੂੰ।
ਲਓ ਵੀ ਮਿੱਤਰੋ, ਆਪਾਂ ਉੱਥੇ ਲੋਡ ਲਾਤਾ ਸੀਗਾ ਜਿਹੜਾ ਆਪਣਾ ਆਪਦਾ ਸੀਗਾ, ਉਹ ਲਾ ਕੇ ਇਧਰੋਂ ਆਪਾਂ ਲੋਡ ਜਿਹੜਾ ਹੈਗਾ ਹੁਣ ਆਪਾਂ ਚੱਕ ਲਿਆ। ਮੈਨੂੰ ਹੋ ਗਿਆ ਇੱਥੇ ਖੜੇ ਨੂੰ ਤਿੰਨ ਘੰਟੇ, ਥੋੜਾ ਜਿਹਾ ਅੱਜ ਇਹਨਾਂ ਨੇ ਵੱਧ ਟਾਈਮ ਲਾਤਾ। ਤੇ ਨਵੀਆਂ ਡੋਕਾਂ ਇਹਨਾਂ ਨੇ ਬਣਾਈਆਂ ਆ, ਇੱਕ ਆਹ ਬਣਾਈ ਆ, ਇੱਕ ਆਹ ਬਣਾਈ ਆ, ਤਾਂ ਪਾਤਾ ਸ਼ੈੱਡ। ਉਹ ਉੱਥੋਂ ਦੀ ਮਸ਼ੀਨ ਆਉਂਦੀ ਆ, ਕਬਾੜਖਾਨਾ ਆ ਕੈਨੇਡਾ ਦਾ। ਅੱਗੇ ਵੀ ਆਪਾਂ ਇੱਕ ਦੋ ਵਾਰੀ ਲੋਡ ਚੱਕਿਆ, ਇੱਥੋਂ ਹੀ ਲਿਆ ਕੇ ਲੋਡ ਕਰ ਦਿੰਦੇ ਆ। ਲਓ ਜੀ, ਇਹ ਸੀਗਾ ਆਪਣਾ ਲੋਡ, ਥੱਲੇ ਗੱਤਾ, ਤਾਂ ਵੀ ਗੱਤਾ, ਤੇ ਤਾਂ ਜਿਹੜੇ ਆਪਣੇ ਉਹ ਟੀਵੀ ਟੂਵੀ ਪਾਏ ਹੁੰਦੇ ਆ ਵੀ ਟੁੱਟੇ ਨਾ, ਗੋਦੀ ਜੀ ਕਹਿ ਦਿੰਦੇ ਆ, ਤਾਂ ਉਹਦੇ ਬੋਰੇ ਪਏ ਆ। ਤੇ ਮੂਹਰੇ ਮੈਨੂੰ ਲੱਗਦਾ ਪਲਾਸਟਿਕ ਦਾ ਲੋਡ ਵੀ ਹੈਗਾ। ਤੇ ਮਗਰ ਥੋੜਾ ਥਾਂ ਇੰਨਾ ਖਾਲੀ ਬਚ ਗਿਆ ਕਰਮਾਂ ਨੂੰ, ਕਿਉਂਕਿ ਜਿੱਥੇ ਆਪਾਂ ਪਿੱਛੇ ਜਾਣਾ ਉੱਥੋਂ ਇੱਕ ਡਰੈਸਰ ਚੱਕ ਕੇ ਲੈ ਕੇ ਆਉਣਾ ਜਾਂਦੇ ਹੋਇਆਂ ਨੇ, ਉਹ ਆਪਾਂ ਡਰੈਸਰ ਚੱਕ ਕੇ ਲੈ ਜਾਂਗੇ। ਆ ਜਾਓ, ਉਹਨਾਂ ਟਾਈਮ ਆਪਾਂ ਡੋਰ ਕਰਦੇ ਆਂ ਬੰਦ, ਬੰਦ ਕਰਕੇ ਮੁੜ ਕੇ ਚੱਲਦੇ ਆਂ। ਲਓ ਜੀ, ਆਲ ਡਨ ਹੋ ਗਿਆ ਸਾਰਾ ਕੁਝ। ਤੇ ਪੇਪਰ ਵਰਕ ਹੁਣ ਉਹ ਕਹਿੰਦੇ ਮਾੜਾ ਮੋਟਾ ਪੇਪਰਾਂ ਦਾ ਵੀ ਰੌਲਾ ਚੱਲਦਾ ਪਿਆ, ਉਹ ਹੁਣ ਆਪਾਂ ਅੰਦਰ ਜਾ ਕੇ ਪੇਪਰ ਵਰਕ ਫੜਾਂਗੇ। ਤੇ ਜਿਵੇਂ ਆਪਾਂ ਵੀ ਸੀਜ਼ਨ ਲਾਉਣ ਤੋਂ ਬਾਅਦ ਨਾ ਮਸ਼ੀਨਰੀ ਅੰਦਰ ਖੜਾ ਦਿੰਦੇ ਆ, ਜਿਵੇਂ ਕੰਬਾਈਨ ਹੋ ਗਈ ਜਾਂ ਕੋਈ ਮੰਨ ਕੇ ਚਲੋ ਕੋਈ ਵੀ ਲਾ ਲਓ ਚੀਜ਼, ਉਵੇਂ ਹੀ ਗੋਰਿਆਂ ਦੇ ਹੁਣ ਸਿਆਲਾਂ ਕਰਕੇ ਆਰਬੀਨਾਂ ਲੱਗੀਆਂ ਵੀਆਂ, ਪਾਰਕ ਕੀਤੀਆਂ ਵੀਆਂ। ਉਹ ਪਰਲੇ ਪਾਸੇ ਦੋ ਕਿਸ਼ਤੀਆਂ ਖੜੀਆਂ। ਹੁਣ ਮੂਹਰੇ ਗਰਮੀਆਂ 'ਚ ਸੀਜ਼ਨ ਇਹਨਾਂ ਦਾ ਚੱਲ ਪੈਣਾ ਬਾਹਰ ਘੁੰਮਣ ਫਿਰਨ ਦਾ, ਉਸ ਤੋਂ ਬਾਅਦ ਮਾਰ ਕੇ ਕੱਪੜਾ ਇਹਨਾਂ ਨੇ ਕੱਢ ਲੈਣਾ। ਦੋ ਕਿਸ਼ਤੀਆਂ ਖੜੀਆਂ ਦੇਖੋ, ਇਹ ਇਦਾਂ ਕਿਸ਼ਤੀ ਲੈ ਕੇ ਜਾਂਦੇ ਆ ਗੱਡੀ ਮਗਰ ਪਾ ਕੇ, ਟਰਾਲੀ ਜਿਹੀ ਬਣਾਈ ਹੁੰਦੀ ਆ, ਜਿਹੜਾ ਪਾਣੀ ਵਿੱਚ ਉਤਰ ਜਾਂਦੀ ਆ ਟਰਾਲੀ ਮਗਰ, ਤੇ ਮਗਰ ਨੂੰ ਕਿਸ਼ਤੀ ਇਹ ਤਾਰ ਲੈਂਦੇ ਆ। ਤੇਰੀ ਮੋਟਰ ਪਿੱਛੇ ਯਾਰ ਵਾਹਵਾ ਤਕੜੀ ਹੁੰਦੀ ਆ ਜਿਹੜੀ ਹੁੰਦੀ ਨਾ, ਆਹ ਤਾਂ ਪੂਰੀ ਵਧੀਆ ਬਣਾਈ ਵੀ ਇਹਨਾਂ ਦੇ ਵਿੱਚ ਰਹਿਣ ਵਾਸਤੇ। ਆਹ ਮੋਟਰ ਆ, ਮੋਟਰ ਮੈਂ ਮੋਸਟਲੀ ਕਿਸ਼ਤੀਆਂ ਦੇ ਜਾਮੇ ਵਾਲੀ ਦੇਖੀ ਆ, ਜਾਮੇ ਵਾਲੀ ਮੋਟਰ ਹੀ ਚੱਲਦੀ ਆ। ਇੱਧਰ ਵੱਡੀ ਮੋਟਰ ਆ ਜੇ ਵੱਧ ਭਜਾਉਣੀ ਹੋਵੇ, ਇੱਧਰਲੇ ਪਾਸੇ ਛੋਟੀ ਮੋਟਰ ਆ, ਮਾੜਾ ਮੋਟਾ ਜਿਵੇਂ ਘੱਟ ਤੋਰਨੀ ਤਾਰਨੀ ਆ। ਉਹ ਪਰਲੇ ਦੇ ਇਦੂੰ ਵੀ ਵੱਡਾ ਜੁਗਾੜ ਆ ਓਏ।
ਚੀਜ਼ ਦੇਖ ਲਓ, ਥੱਲੇ ਐਡਾ ਕੁ ਬਲੇਡ ਹੀ ਆ ਨਾ ਜਿਹੜੀ ਸਾਰੀ ਚੀਜ਼ ਨੂੰ ਖਿੱਚੀ ਫਿਰਦਾ, ਐਡਾ ਕੁ ਬਲੇਡ ਹੀ ਜਿਹੜਾ ਸਾਰੀ ਚੀਜ਼ ਨੂੰ ਦੱਬੀ ਫਿਰਦਾ। ਆ ਜਾਓ ਅੰਦਰ ਚੱਲਦੇ ਆ, ਅੰਦਰ ਜਾ ਕੇ ਪੇਪਰ ਵਰਕ ਆਪਾਂ ਲਿਆਉਣੇ ਆ ਫੜ ਕੇ। ਉਹ ਕਹਿੰਦੇ ਸੀਗੇ ਮਾੜਾ ਮੋਟਾ ਕੋਈ ਰੌਲਾ ਚੱਲਦਾ ਪਿਆ ਪੇਪਰ ਵਰਕ ਦਾ, ਦੇਣੇ ਆ, ਕਿਆ ਚੱਕਰ ਪਿਆ। ਤੇ ਆਪਣਾ ਜਹਾਜ਼ ਬਿਲਕੁਲ ਰੈਡੀ ਟੂ ਗੋ ਆ ਉੱਡਣ ਵਾਸਤੇ। ਤੇ ਲੋਡ ਆਪਾਂ ਚੱਕਿਆ ਜੀ ਕੈਨੇਡਾ ਦਾ ਹੈਗਾ ਇਹ ਕਬਾੜਖਾਨਾ, ਕਬਾੜਖਾਨਾ ਨਹੀਂ ਜਿੱਥੇ ਗਾਰਬੇਜ ਆਉਂਦਾ ਉਹ ਉਹ ਕਹਿ ਸਕਦੇ ਆ। ਸਾਰਾ ਲੱਲ ਪਤੱਲ ਇੱਥੇ ਹੀ ਆਉਂਦਾ। ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ ਇੱਕ ਵਾਰ ਤੋਂ ਫਿਰ ਆਪਣੇ ਬਲੌਗ ਦੇ ਵਿੱਚ। ਤੇ ਰਾਤ ਬਾਈ ਇਸ ਪੰਪ ਤੇ ਆ ਕੇ ਖੜੇ ਸੀ, ਇਹ ਪਾਰਕਿੰਗ ਮਿਲੀ ਨਹੀਂ, ਫਿਰ ਸਾਈਡ 'ਤੇ ਆ ਕੇ ਟਰੱਕ ਇੱਧਰ ਕਰਕੇ ਲਾਤਾ। ਤੇ ਆਪਾਂ ਬਾਈ ਆਏ ਆ ਹੁਣ ਸ਼ਾਵਰ ਲੈ ਕੇ। ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਸੀ ਆ ਬੱਠਲ ਜਿੱਡਾ ਦਿਲ ਚਾਹੀਦਾ। ਮਾਈਨਸ ਟੈਂਪਰੇਚਰ ਪਤਾ ਕਿੰਨਾ ਚੱਲਦਾ ਪਿਆ? ਤੇਰਾਂ ਚੌਦਾਂ ਚੱਲਦਾ ਪਿਆ ਤੇ ਉੱਤੋਂ ਪੈ ਰਹੀ ਆ ਸਨੋ। ਤੇ ਇਹੋ ਜਿਹੀ ਸਨੋ 'ਚ ਕਹਿੰਦੇ ਫਿਰ ਨਹਾਉਣ ਵਾਸਤੇ ਬੱਠਲ ਜਿੱਡਾ ਦਿਲ ਹੀ ਚਾਹੀਦਾ। ਲਓ ਜੀ, ਆਪਾਂ ਖੜੇ ਆ ਪ੍ਰਿੰਸ ਜਾਰਜ, ਮਾਈਨਸ ਤੇਰਾਂ ਡਿਗਰੀ ਟੈਂਪਰੇਚਰ ਚੱਲਦਾ ਤੇ ਭਰਾ ਤੁਹਾਡਾ ਸ਼ਾਵਰ ਲੈ ਗਿਆ। ਤੇ ਰਾਤ ਯਾਰ ਪਾਰਕਿੰਗ ਮਿਲੀ ਨਹੀਂ, ਮੌਸਮ ਰਾਤ ਬਹੁਤ ਸੋਹਣਾ ਸੀਗਾ, ਆ ਰਾਤ ਹੀ ਕੰਮ ਹਾਲਾਤ ਖਰਾਬ ਹੋਇਆ। ਹੁਣ ਮੇਰਾ ਟਰੱਕ ਨਾ ਟੋਏ ਦੇ ਵਿੱਚ ਡਿੱਗਿਆ ਵਾ, ਦੋਨੇ ਟਾਇਰ। ਮੈਨੂੰ ਇੱਥੋਂ ਡਰ ਆ ਵੀ ਲੋਡ ਭਾਰਾ ਏ, ਕਦੇ ਇੱਥੋਂ ਕੰਮ ਖਰਾਬ ਨਾ ਹੋ ਜੇ। ਬਾਕੀ ਚਲੋ ਦੇਖਦੇ ਆ, ਹਜੇ ਚਾਹ ਚੂ ਬਣਾਉਣੇ ਆ ਕੇਰਾਂ ਜਾ ਕੇ। ਤੇ ਰਾਤ ਮੌਸਮ ਬਹੁਤ ਵਧੀਆ ਸੀਗਾ, ਇੱਕੋ ਦਮ ਹੀ ਹਾਲਾਤ ਬਦਲਤੇ, ਜਜ਼ਬਾਤ ਬਦਲਤੇ, ਉਹ ਵਾਲੀ ਗੱਲ ਹੋ ਗਈ। ਦੇਖੋ ਪੂਰੀ ਸਨੋ ਪਈ ਵੀ ਆ। ਲਓ ਵੀ ਮਿੱਤਰੋ, ਚਾਹ ਦੀ ਪਤੀਲੀ ਧਰੀ ਜਾ ਚੁੱਕੀ ਆ ਤੇ ਚਾਹ ਚੂ ਬਣਾ ਕੇ ਬਸ ਤੁਰਦੇ ਆ ਅੱਧੇ ਪੌਣੇ ਘੰਟੇ ਤੱਕ। ਤੇ ਮੌਸਮ ਵੀ ਹੁਣ ਥੋੜਾ ਜਿਹਾ ਪੈਣੋਂ ਹਟ ਗਈ ਆ, ਮੌਸਮ ਦਾ ਫਰਕ ਆ ਥੋੜਾ ਜਿਹਾ ਹੁਣ। ਮਾਹੌਲ ਬਣ ਗਿਆ ਬਾਈ ਪੂਰਾ ਇੱਕ ਨੰਬਰ। ਮੈਂ ਵਧੀਆ ਹੀ ਰਹਿ ਗਿਆ ਰਾਤ ਜਿਹੜੀ ਬਾਟ ਕੱਢ ਲਈ, ਵੈਦਰ ਮੈਂ ਵੀ ਨਹੀਂ ਕੱਲ ਚੈੱਕ ਕੀਤਾ। ਕੱਲ ਇੱਧਰ ਮੈਨੂੰ ਲੱਗਦਾ ਨਾ ਸਾਰਾ ਵਧੀਆ ਸਾਫ ਪਿਆ ਸੀਗਾ, ਇਹ ਰਾਤੋਂ ਰਾਤ ਹੀ ਕਾਂਡ ਹੋਇਆ ਜਿਹੜਾ ਹੋਇਆ, ਜਿੰਨਾ ਵੀ ਹੋਇਆ ਇਹ। ਉਹ ਭਰਾਵਾ ਹੌਲੀ ਜਾਵੜਾ। ਅੱਛਾ, ਅੱਜ ਨਹੀਂ ਇਹਨੇ ਖੜਾ ਛੱਡਿਆ, ਸਾਰੇ ਰਾਹ ਪੈਂਦਗੀ ਤੁਰੀ ਆਈ, ਹਜੇ ਤੱਕ ਵੀ ਪਈ ਜਾਂਦੀ ਆ, ਪਰ ਥੋੜਾ ਆਪਣੇ ਕੋਲੇ ਲੋਡ ਭਾਰਾ ਕਰਕੇ ਆਪ। ਲਓ ਵੀ ਮਿੱਤਰੋ, ਪੂਰੇ ਇੱਕ ਘੰਟੇ ਦੀ ਬ੍ਰੇਕ ਕੱਢੀ ਤੇ ਟਰੱਕ ਦਾ ਨਾ ਸਾਫ ਸਫਾਈਆ ਕਰਨ ਵਾਲਾ ਸੀ ਯਾਰ ਬਹੁਤ ਟਾਈਮ ਦਾ। ਅੱਜ ਫਿਰ ਪੂਰਾ ਘੰਟਾ ਸਵਾ ਘੰਟਾ ਲਾ ਕੇ ਨਾਲੇ ਤਾਂ ਰੋਟੀ ਪਾਣੀ ਖਾਧਾ ਤੇ ਨਾਲੇ ਟਰੱਕ ਦੀ ਕੀਤੀ ਸਾਫ ਸਫਾਈ, ਸਾਰੇ ਤੇ ਪਾਲਸ ਪੂਲਸ ਜਿਹੜੀ ਹੈਗੀ ਆ ਨਾ ਫਿਰ ਗਈ ਆ। ਤੇ ਆ ਆਪਣਾ ਥੋੜਾ ਇਹਦੇ ਵਿੱਚ ਨਾ ਵੀਡੀਓ ਦੇ ਵਿੱਚ ਆਪਾਂ ਵੀਡੀਓ ਵਿੱਚ ਕਹੀ ਜਾਣਾ, ਤੇ ਲੋਡ ਬਾਈ ਆਪਣਾ ਕੱਲ ਦਾ ਚੱਕਿਆ ਹੋਇਆ ਵਾ, ਤੇ ਕੱਲ ਮੈਨੂੰ ਲੱਗਦਾ ਵੈਦਰ ਸਾਰੇ ਪਾਸੇ ਬਹੁਤ ਵਧੀਆ ਸੀਗਾ, ਪਰ ਅੱਜ ਵੈਦਰ ਦੇਖੋ ਸਾਰੇ ਪਾਸੇ ਚਿੱਟੀ ਚਾਦਰ ਵਿਛੀ ਹੋਈ ਆ ਤੇ ਮੈਨੂੰ ਲੱਗਦਾ ਇਹ ਸਰੀ ਤੱਕ ਹੀ ਚੱਲੂਗੀ। ਬਾਕੀ ਰਾਤ ਦਾ ਬਈ ਹਾਈਵੇ ਬੰਦ ਸੀਗਾ, ਆਪਣੇ ਇਧਰਲੇ ਪਾਸੇ ਸਨੋ ਵਾਲਾ ਮੌਸਮ ਚੱਲੀ ਜਾਂਦਾ ਤੇ ਪਰਲੇ ਪਾਸੇ ਬਾਈ ਜੀ ਚੱਲੀ ਜਾਂਦਾ ਹੈਗਾ ਬੀਸੀ ਵਾਲੇ ਪਾਸੇ ਮੀਂਹ ਬਹੁਤ ਜ਼ਿਆਦਾ ਪਿਆ, ਉਹਦਾ ਕਰਕੇ ਲੈਂਡ ਸਲਾਈਡ ਥਾਂ ਥਾਂ ਤੇ ਹੋਏ ਵੇ ਆ, ਤਾਂ ਕਰਕੇ ਹਾਈਵੇ ਰਾਤ ਬੰਦ ਸੀਗਾ। ਤੇ ਅੱਜ ਹੁਣ ਜਾ ਕੇ ਦੇਖਦੇ ਆ ਕੀ ਮਾਹੌਲ ਹੈਗਾ, ਤੇ ਜੇ ਹੋਇਆ ਬੰਦ ਫੇਰ ਤਾਂ ਆਪਾਂ ਨੂੰ ਖੜਨਾ ਪੈਣਾ, ਤੇ ਨਹੀਂ ਤਾਂ ਲੈ ਕੇ ਬਾਬੇ ਦਾ ਨਾਂ ਅੱਜ ਆਪਾਂ ਸਿੱਧਾ ਪਹੁੰਚ ਜਾਣਾ ਜਾੜ ਦੇ ਵਿੱਚ। ਤੇ ਅਗਲਾ ਬਲੌਗ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ ਆਪਣੀ ਕ੍ਰਿਸਮਸ ਦੀਆਂ, ਜਿੱਦਾਂ ਹੁਣ ਆਹ ਦਿਨ ਚੱਲਦੇ ਨਾ, ਛੁੱਟੀਆਂ ਹੁੰਦੀਆਂ ਤੇ ਐਂਡ ਤੇ ਸਾਲ ਦੇ ਐਂਡ ਤੇ ਸਾਰੇ ਇੰਪਲਾਈਆਂ ਨੂੰ ਇਹ ਕਰਦੇ ਹੈਗੇ ਪਾਰਟੀ, ਤੇ ਆਪਣੀ ਹੈਗੀ ਆ ਪਾਰਟੀ ਕੱਲ ਨੂੰ, ਤੇ ਉਹ ਬਲੌਗ ਤੁਹਾਨੂੰ ਮਿਲੂਗਾ ਅਗਲਾ ਦੇਖਣ ਨੂੰ। ਤੇ ਜੇ ਟਾਈਮ ਨਾਲ ਪਹੁੰਚਿਆ ਗਿਆ, ਆਪਣੇ ਕੋਲ ਤਾਂ ਕੱਪੜੇ ਕੁੱਪੜੇ ਵੀ ਨਹੀਂ ਹੈਗੇ, ਕਿਉਂਕਿ ਮੈਨੂੰ ਆਏ ਸੀ ਸ਼ਾਇਦ ਇੱਥੇ ਆਪਣਾ ਸਕੇਜੂਲ ਨਾ ਬਣੇ, ਪਰ ਆਪਾਂ ਨੂੰ ਲੋਡ ਆਪਣਾ ਰੈਡੀ ਨਹੀਂ ਹੈਗਾ, ਤੇ ਨਹੀਂ ਤਾਂ ਆਪਾਂ ਵਾਪਸ ਕੈਲਗਰੀ ਮੁੜ ਜਾਣਾ ਸੀਗਾ। ਤੇ ਹੁਣ ਚੱਲਦੇ ਆਪਾਂ ਗਾਹਾਂ ਤੇ ਕਰਦੇ ਹਾਂ ਅੱਗੇ ਗੱਲਬਾਤ। ਤੁਸੀਂ ਬਾਈ ਜੀ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਵਧੀਆ ਲੱਗਦੀ ਹੈ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਕਰਕੇ ਬਈ ਕਹਿ ਦਿੰਦੇ ਆ ਕੈਨੇਡਾ ਦੇ ਮੌਸਮ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜੇ। ਇੱਕ ਪਾਸੇ ਮੀਂਹ ਪਈ ਜਾਂਦਾ, ਉਧਰ ਚੱਲੀ ਜਾਂਦਾ ਸਮਝ ਲਓ ਹੜ੍ਹਾਂ ਵਾਲਾ ਕੰਮ ਚੱਲੀ ਜਾਂਦਾ। ਦੋ ਹਜ਼ਾਰ ਇੱਕੀ ਦੇ ਵਿੱਚ ਇੰਨਾ ਕੁ ਜ਼ਿਆਦਾ ਮੀਂਹ ਪਿਆ ਸੀਗਾ, ਆਪਣਾ ਹਾਈਵੇ ਨੰਬਰ ਜਿਹੜਾ ਹੈਗਾ ਇੱਕ ਤੇ ਬਟਕਮ ਮੈਨੂੰ ਲੱਗਦਾ ਉਹ ਹੈਗਾ ਪਚਾਨਵੇਂ ਨੰਬਰ ਐਗਜ਼ਿਟ, ਉੱਥੇ ਦੁਬਾਰਾ ਫੇਰ ਪਾਣੀ ਆ ਚੁੱਕਿਆ ਤੇ ਹਾਈਵੇ ਹੈਗਾ ਬੰਦ। ਮੈਨੂੰ ਲੱਗਦਾ ਹੁਣ ਆਪਾਂ ਨੂੰ ਹੋਰ ਹਾਈਵੇ ਲੈ ਕੇ ਜਾਣਾ ਪੈਣਾ, ਬਾਕੀ ਆਪਾਂ ਨੂੰ ਪਤਾ ਲੱਗ ਜੂ ਨੇੜੇ ਜਾ ਕੇ ਆਪਾਂ ਵਰਕਆਊਟ ਕਰਦੇ ਹਾਂ। ਤੇ ਬਾਕੀ ਇੱਧਰਲੇ ਪਾਸੇ ਹੁਣ ਤੁਸੀਂ ਆਪ ਹੀ ਦੇਖ ਲਓ ਕਿੰਨਾ ਸਨੋ ਵਾਲਾ ਮਾਹੌਲ ਚੱਲੀ ਜਾਂਦਾ। ਤਾਂ ਕਰਕੇ ਕੈਨੇਡਾ ਦੇ ਵਿੱਚ ਵੈਦਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ, ਰਾਤ ਇੰਨਾ ਕੁ ਵਧੀਆ ਮੌਸਮ ਸੀਗਾ, ਐਨ ਸਾਰਾ ਕੁਛ ਸੜਕਾਂ ਸੁੜਕਾਂ ਸਾਫ਼ ਪਈਆਂ ਸੀਗੀਆਂ, ਤੇ ਅੱਜ ਵੈਦਰ ਦੇਖੋ ਕੀ ਆ। ਮੈਂ ਜਦੋਂ ਦਾ ਤੁਰਿਆ ਵਾਂ ਉਦੋਂ ਦਾ ਸਾਰਾ ਕੁਛ ਇਦਾਂ ਦੇ ਹਾਲਾਤ ਮੈਨੂੰ ਮਿਲੀ ਜਾਂਦੇ ਆ, ਤੇ ਪਰ ਲੋਡ ਆਪਣੇ ਕੋਲੇ ਭਾਰਾ ਕਰਕੇ ਬਾਬੇ ਦੀ ਕਿਰਪਾ ਏ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜਦੋਂ ਲੋਡ ਭਾਰਾ ਹੁੰਦਾ। ਤੇ ਬਾਕੀ ਦੂਜੀ ਗੱਲ ਬਈ, ਗਰੁੱਪ ਦੇ ਵਿੱਚ ਆਪਣਾ ਨਾ ਗਰੁੱਪ ਬਣਿਆ ਹੋਇਆ, ਤਿੰਨ ਚਾਰ ਪੰਜ ਕਾਫੀ ਗਰੁੱਪ ਬਣੇ ਹੋਏ ਆ ਹਾਈਵੇ ਦੇ ਹਿਸਾਬ ਨਾਲ। ਤੇ ਜਦੋਂ ਆਪਾਂ ਕੈਲਗਰੀ ਤੋਂ ਆਉਣੇ ਆ ਸਰੀ ਵਾਲੇ ਪਾਸੇ ਨੂੰ, ਰਾਹ ਦੇ ਵਿੱਚ ਇੱਕ ਬਹੁਤ ਉੱਚਾ ਪਾਸ ਪੈਂਦਾ ਜਿਹਦਾ ਨਾਂ ਹੈਗਾ ਰੋਜਰ ਪਾਸ, ਤੇ ਉੱਥੇ ਫੋਟੋ ਆਈ ਆ ਕਿ ਆਹਮੋ ਸਾਹਮਣੇ ਵਾਲਾ ਟਰੱਕਾਂ ਦੀ ਹਿੱਟ ਹੋ ਗਈ, ਤੇ ਇੰਨੇ ਕੁ ਜ਼ੋਰ ਨਾਲ ਟਰੱਕ ਵੱਜੇ ਹੋਏ ਆ ਨਾ, ਤਾਂ ਦੋਨੇ ਬਈ ਇਦਾਂ ਕਰਕੇ ਨਾ ਜਿਹੜੇ ਕੈਬਨਾ ਬੰਕ ਹੁੰਦਾ ਐਂ ਕਰਕੇ ਆਪਸ ਵਿੱਚ ਬਿਲਕੁਲ ਘੁੱਟੇ ਗਏ, ਮੈਨੂੰ ਲੱਗਦਾ ਨਹੀਂ ਕੋਈ ਬਚਿਆ ਹੋਣਾ। ਤੇ ਇਹ ਜੇ ਮੌਸਮ ਦੇ ਵਿੱਚ ਮਹਾਰਾਜ ਕਿਰਪਾ ਹੀ ਰੱਖੇ ਆਪਦਾ ਯਾਰ, ਦੋ ਤਿੰਨ ਮਹੀਨੇ ਹੁੰਦੇ ਆ ਵਧੀਆ ਹੀ ਲੰਘ ਜਾਣ, ਗਰਮੀਆਂ ਵਰਗੀ ਰੀਸ ਨਹੀਂ ਹੈਗੀ। ਮੈਂ ਹਮੇਸ਼ਾ ਬਲੌਗ ਦੇ ਵਿੱਚ ਗੱਲ ਕਰਦਾ, ਜਿਹੜੀ ਕੈਨੇਡਾ ਦੀ ਡਰਾਈਵਰੀ ਹੈਗੀ ਨਾ, ਗਰਮੀਆਂ ਵਰਗਾ ਇਹਦਾ ਕੋਈ ਤੋੜ ਨਹੀਂ, ਪਰ ਸਿਆਲਾਂ ਵਰਗਾ ਬਾਈ ਕੋਈ ਨਰਕ ਨਹੀਂ। ਆਹ ਮੌਸਮ ਨਹੀਂ ਕੋਈ ਹੈਗਾ, ਸੜਕਾਂ ਤੇ ਤੁਰਨ ਫਿਰਨਾ ਤੁਸੀਂ ਆਪ ਹੀ ਕਲਿੱਪਾਂ ਦੇ ਵਿੱਚ ਦੇਖਿਆ ਕਿੰਨੇ ਰੋਡ ਜ਼ਿਆਦਾ ਸਲਿੱਪਰੀ ਹੋਏ ਵੇ ਹਨਾ। ਤੇ ਬਾਕੀ ਚਲੋ ਬਾਬਾ ਕਰੇ ਭਲੀ, ਕਿਸੇ ਨਾ ਕਿਸੇ ਨੂੰ ਤਾਂ ਕੰਮ ਕਰਨਾ ਹੀ ਪੈਣਾ, ਜੇ ਅਸੀਂ ਨਹੀਂ ਕਰਾਂਗੇ ਕੋਈ ਹੋਰ ਕਰੂਗਾ। ਪਰ ਵਿੰਟਰ ਦੇ ਵਿੱਚ ਜਿੰਨਾ ਸੇਫ ਰਹਿ ਕੇ ਚੱਲ ਸਕਦੇ ਹੋ ਚੱਲੋ, ਲੋਡ ਲੱਗੀ ਜਾਣੇ ਆ, ਸਾਰਾ ਕੁਝ ਹੋਈ ਜਾਣਾ, ਪਰ ਇੱਕ ਗੇੜਾ ਘੱਟ ਲੱਗ ਜੂ, ਦੋ ਘੱਟ ਲੱਗ ਜੂ। ਜੇ ਤੁਹਾਨੂੰ ਲੱਗਦਾ ਵੈਦਰ ਜ਼ਿਆਦਾ ਬੈਡ ਹੈਗਾ ਬਾਈ ਆਪਦਾ ਰੁਕ ਜਾਓ। ਬਾਕੀ ਬਈ ਕੋਈ ਪਤਾ ਨਹੀਂ, ਦਸ ਸਾਲ ਪੰਦਰਾਂ ਅਗਲਾ ਕਹਿੰਦਾ ਨਵਾਂ ਬੰਦਾ ਹਨਾ, ਜਿਹੜੇ ਨਵੇਂ ਬੰਦੇ ਹੈਗੇ ਆ ਕਈ ਵਾਰ ਪੁਰਾਣੇ ਬੰਦਿਆਂ ਤੋਂ ਵੀ ਕਹਿ ਲਓ ਵੀ ਪਤਾ ਹੀ ਨਹੀਂ ਯਾਰ ਰੋਡ ਤੇ ਜਾਂਦੇ ਜਾਂਦੇ ਨੇ ਟਰੱਕ ਨੇ ਕਿਹੜੇ ਵੇਲੇ ਇੱਧਰ ਹੋ ਜਾਣਾ ਇੱਧਰ ਹੋ ਜਾਣਾ, ਕੋਈ ਪਤਾ ਹੀ ਨਹੀਂ ਹੈਗਾ ਹਨਾ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ ਵੀ ਅੱਗੇ, ਜੇ ਆਪਾਂ ਨੂੰ ਲੱਗਿਆ ਬੈਡ ਵੈਦਰ ਜ਼ਿਆਦਾ ਬੈਡ ਹੈਗਾ ਫਿਰ ਆਪਾਂ ਵੀ ਰੁਕ ਜਾਣਾ, ਕਾਹਲੀ ਨਹੀਂ ਕਰਨੀ, ਕੱਲ੍ਹ ਨੂੰ ਪਹੁੰਚ ਜਾਵਾਂਗੇ। ਪਰ ਠੀਕ ਆ, ਹਜੇ ਤੱਕ ਵਧੀਆ ਤੁਰਿਆ ਜਾਂਦਾ ਆ। ਮੈਂ ਹੁਣ ਡਾਊਨ ਹਿੱਲ ਤਾਰੀ ਜਾਣਾ, ਡਾਊਨ ਹਿੱਲ ਤੇ ਇੰਜਣ ਬ੍ਰੇਕਾਂ ਵਿੰਟਰ ਦੇ ਵਿੱਚ ਇੰਜਣ ਬ੍ਰੇਕਾਂ ਬਿਲਕੁਲ ਬੰਦ ਕਰਕੇ ਰੱਖਣੀਆਂ ਜੇ ਤੁਹਾਨੂੰ ਲੱਗਦਾ ਜ਼ਿਆਦਾ road slippery ਹੈਗਾ। ਪਿਛਲੇ ਬਲੌਗ ਦੇ ਵਿੱਚ ਵੀ ਮੈਂ ਦੱਸਿਆ ਸੀ ਇੰਜਣ ਬ੍ਰੇਕਾਂ ਬੰਦ ਕਾਹਤੋਂ ਕਰਨੀਆਂ। ਜਿਹੜੀਆਂ ਇੰਜਣ ਬ੍ਰੇਕਾਂ ਹੈਗੀਆਂ ਏ ਉਹ ਆਪਣਾ ਜਿਹੜਾ ਮੂਹਰੇ ਆਹ ਟਰੈਕਟਰ ਕਹਿ ਦਿੰਦੇ ਇਹਨੂੰ, ਬੋਬਟੇਲ ਵੀ ਕਹਿ ਦਿੰਦੇ ਆ, ਇੰਜਣ ਦਾ ਸਾਹ ਬੰਦ ਕਰਦਾ, ਤਾਂ ਕਰਕੇ ਬੋਬਟੇਲ ਆਪਣਾ ਹੀ ਰੁਕ ਜਾਂਦਾ, ਪਰ ਟ੍ਰੇਲਰ ਸਟਿਲ ਉਦਾਂ ਹੀ ਰਫ਼ਤਾਰ ਦੇ ਵਿੱਚ ਜਾਂਦਾ, ਉਹ ਮਗਰੋਂ ਮਾਰਦਾ ਧੱਕਾ, ਜਦੋਂ ਇਹ ਮੂਹਰੇ ਰੁਕ ਜਾਂਦਾ ਟ੍ਰੇਲਰ ਮਾਰਦਾ ਧੱਕਾ, ਜਿਹਦੇ ਨਾਲ ਜੈਕ ਨਾਈਫ ਹੋ ਜਾਂਦਾ ਟਰੱਕ ਹਨਾ। ਤਾਂ ਕਰਕੇ ਜੇ ਇੰਜਣ ਬ੍ਰੇਕਾਂ ਤੁਹਾਡੀਆਂ ਬੰਦ ਹੋਣੀਆਂ, ਟ੍ਰੇਲਰ ਦੀ ਤੇ ਬੋਬਟੇਲ ਦੀ ਸਪੀਡ ਇੱਕੋ ਹੀ ਰਹਿੰਦੇ ਆ, ਪੈਰ ਵਾਲੀਆਂ ਸਹਿੰਦੀਆਂ ਸਹਿੰਦੀਆਂ ਬ੍ਰੇਕਾਂ ਮਾਰੀ ਚਲੋ, ਉਹ ਵੀ ਜ਼ਿਆਦਾ ਜ਼ੋਰ ਨਾਲ ਨਹੀਂ ਮਾਰਦੀਆਂ ਹੈਗੀਆਂ, ਸਹਿੰਦੀਆਂ ਸਹਿੰਦੀਆਂ ਮਾਰੀ ਚਲੋ। ਇੰਨਾ ਕੁ ਮਾੜੀ ਮੋਟੀ ਸੇਫਟੀ ਟਿਪ ਹੈਗਾ। ਬਾਕੀ ਬਾਈ ਜੀ ਜੇ ਬਲੌਗ ਵਧੀਆ ਲੱਗਦਾ ਜਰੂਰ ਆਪਣਾ ਚੈਨਲ ਸਬਸਕ੍ਰਾਈਬ ਕਰੋ। ਤੇ ਆਪਾਂ ਲਾ ਕੇ ਫੋਰੇ ਫਲੈਸ਼ਰ ਹੌਲੀ ਹੌਲੀ ਤੁਰੇ ਜਾਂਦੇ ਆ। ਚੈੱਕ ਕੀਤਾ ਬਈ ਮੀਂਹ ਮੀਂਹ ਮੀਂਹ, ਤੇ ਇਹਦਾ ਕਾਰਨ ਕਰਕੇ ਬਈ ਹਾਈਵੇ ਹੋਇਆ ਵਾ ਬੰਦ, ਤੇ ਦੂਜੇ ਪਾਸੇ ਦੀ ਪਤਾ ਲੱਗੂਗਾ ਵੀ ਖੁੱਲਾ ਕਿ ਨਹੀਂ ਖੁੱਲਾ ਹੈਗਾ, ਹੌਲੀ ਹੌਲੀ ਜਾਣਾ ਪੈਣਾ ਆਪਾਂ ਨੂੰ। ਤੇ ਮੀਂਹ ਲਗਾਤਾਰ ਪੈ ਰਿਹਾ, ਲੈਂਡ ਸਲਾਈਡਿੰਗ ਬਈ ਬਹੁਤ ਹੋ ਰਹੀ ਹੈ ਥਾਂ ਥਾਂ ਤੇ, ਤੇ ਉਹਦਾ ਕਰਕੇ ਹਾਈਵੇ ਮੇਨ ਜਿਹੜਾ ਹੈਗਾ ਉਹ ਬੰਦ ਹੋਇਆ ਵਾ। ਲਓ ਵੀ ਮਿੱਤਰੋ, ਕਹਿੰਦੇ ਸੌ ਹੱਥ ਰੱਸਾ ਦੇ ਸਿਰੇ ਤੇ ਗੰਢ, ਤੇ ਬਿਲਕੁਲ ਸਿਰੇ ਤੇ ਆ ਕੇ ਆਪਾਂ ਨੂੰ ਬ੍ਰੇਕਾਂ ਖਿੱਚਣੀਆਂ ਪੈ ਗਈਆਂ। ਬ੍ਰੇਕਾਂ ਖਿੱਚਣ ਦਾ ਕਾਰਨ ਕੀ ਆ, ਬੁੱਕ ਆਪਣੇ ਕੋਲੇ ਹਜੇ ਬਹੁਤ ਪਈ ਆ, ਤੇ ਬੁੱਕ ਆਪਣੇ ਕੋਲੇ ਤਾਂ ਪਈ ਹੈਗੀ ਆ ਹਜੇ ਮੰਨ ਕੇ ਚੱਲੋ ਚਾਰ ਘੰਟੇ ਚੌਂਤੀ ਮਿੰਟਾਂ ਦੀ ਪਈ ਆ। ਪਰ ਚੱਕਰ ਕੀ ਚੱਲਿਆ, ਚੱਕਰ ਇਹ ਚੱਲਿਆ ਜੀ, ਤੇ ਆਹ ਵਾਲਾ ਹਾਈਵੇ ਜਿਹੜਾ ਮੇਨ ਹੈਗਾ, ਤੁਸੀਂ ਡਾਟਡ ਦੇਖ ਰਹੇ ਹੋ ਨਾ, ਆਹ ਵਾਲਾ, ਇੱਥੇ ਜੀ ਆਇਆ ਹੋਇਆ ਪਾਣੀ, ਪਾਣੀ ਕਰਕੇ ਸਾਰਾ ਮੇਨ ਹਾਈਵੇ ਬੰਦ ਆ। ਤੇ ਇੱਧਰਲੇ ਪਾਸੇ ਜਿੱਧਰ ਦੀ ਆਪਾਂ ਜਾਣਾ ਸੀਗਾ, ਸਾਰੀ ਦੇਖੋ ਰੈੱਡ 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 ਰੈੱਡ, ਸਾਰਾ ਕੁਝ ਰੈੱਡ ਰੈੱਡ ਹੋਇਆ ਵਾ, ਤੇ ਟ੍ਰੈਫਿਕ ਬਹੁਤ ਲੱਗੀ ਹੋਈ ਆ। ਤੇ ਰੇਡੀਓ ਦਾ ਬਾਈ ਇੰਨਾ ਕੁ ਫਾਇਦਾ ਹੈਗਾ, ਰੇਡੀਓ ਤੇ ਆਵਾਜ਼ ਆਈ ਆ, ਉਹ ਕਹਿੰਦੇ ਬਈ ਟਰੱਕ ਇੱਕ ਡਾਊਨ ਹਿੱਲ ਉਤਰਦਾ ਪਿਆ ਸੀਗਾ, ਤੇ ਟਰੱਕ ਕਹਿੰਦੇ ਡਿਚ 'ਚ ਜਾ ਕੇ ਡਿੱਗ ਪਿਆ, ਟ੍ਰੇਲਰ ਉਹਦਾ ਤਾਂ ਪਿਆ ਏ। ਕਹਿੰਦੇ ਹਾਈਵੇ ਹੋ ਗਿਆ ਬੰਦ ਉੱਥੋਂ, ਤੇ ਜਿੱਥੇ ਵੀ ਸੇਫ ਖੜੇ ਆ ਆਪਦਾ ਖੜ ਜਾਓ, ਤੇ ਚਾਹੇ ਤਾਂ ਜਦੋਂ ਖੁੱਲ ਗਿਆ ਉਦੋਂ ਤੁਰ ਪਿਓ, ਨਹੀਂ ਫਿਰ ਆਪਦਾ ਤੜਕੇ ਤੁਰ ਪਿਓ, ਆਪਦਾ ਟਾਈਮ ਨਾਲ ਨੀਂਦ ਲੈ ਲਓ, ਕਿਉਂਕਿ ਫਿਰ ਵੀ ਹੁਣ ਰਾਤ ਬਰਾਤੇ ਬੁੱਕਾਂ ਮੁੱਕਣ ਵਾਲੀਆਂ, ਪਤਾ ਨਹੀਂ ਕਿੰਨਾ ਟਾਈਮ ਖੋਲ੍ਹਣਾ ਜਾਂ ਕਿਵੇਂ ਆ।
ਆਹ ਰੇਡੀਓ ਤੇ ਬਾਤ ਚੱਲੀ ਜਾਂਦੀ ਆ, ਆਪਾਂ ਤਾਂ ਫਿਰ ਭਾਈ ਬ੍ਰੇਕਾਂ ਖਿੱਚ ਲਈਆਂ। ਦੋ ਘੰਟਿਆਂ ਦੀ ਆਪਾਂ ਨੂੰ ਬਾਟ ਸੀ ਸਾਰੀ, ਤੇ ਤੜਕੇ ਉੱਠ ਕੇ ਤੁਰ ਪਾਂਗੇ, ਕਿਉਂਕਿ ਰਾਤ ਨੂੰ ਹੁਣ ਬੁੱਕਾਂ ਮੁੱਕੀ ਜਾਣੀਆਂ, ਖੱਜਲ ਖੁਆਰੀ ਹੈਗੇ ਆ, ਪਤਾ ਨਹੀਂ ਕਿੰਨੇ ਵਜੇ ਖੁੱਲਣਾ ਨਹੀਂ ਖੁੱਲਣਾ, ਤਾਂ ਕਰਕੇ ਆਪਾਂ ਤਾਂ ਵੀ ਬ੍ਰੇਕਾਂ ਖਿੱਚਦੀਆਂ। ਤੇ ਬਾਕੀ ਬਾਈ ਜੀ ਰੈਸਟ ਏਰੀਏ ਤੇ ਆ ਖੜੀ ਜਾਂਦੇ ਆ, ਉਹ ਖੜ ਗਿਆ ਇੱਕ ਬਾਈ, ਉਹ ਖੜ ਗਿਆ ਪਰਲੇ ਪਾਸੇ, ਜਿਹਨੇ ਨੂੰ ਰੇੜਕੇ ਤੇ ਬਾਜਾਂ ਮਿਲੀ ਜਾਂਦੀਆਂ, ਪਿੱਛੇ ਖੜਾ ਸੀਗਾ। ਆਪਾਂ ਥੋੜੀ ਕਿਸਮਤ ਚੰਗੀ ਸੀ, ਆਪਾਂ ਨੂੰ ਆਹ ਪੁੱਲ ਆਊਟ ਦਾ ਪਤਾ ਸੀ ਵੀ ਇੱਥੇ ਪੁੱਲ ਆਊਟ ਹੈਗਾ ਤੇ ਇੱਥੇ ਕੋਈ ਟਰੱਕ ਵਾਲੇ ਖੜੇ ਵੀ ਨਹੀਂ ਸੀਗੇ, ਤਾਂ ਕਰਕੇ ਆਪਣਾ ਭਰਾਵੋ ਹੋ ਗਿਆ ਬਚਾਅ। ਆਪਾਂ ਤਾਂ ਬ੍ਰੇਕਾਂ ਖਿੱਚਦੇ ਆ, ਰੋਟੀ ਖਾਂਦੇ ਆ, ਰੋਟੀ ਰਾਟੀ ਖਾ ਕੇ ਸੌਵਾਂਗੇ ਇੱਥੇ।
Continue on the current road.
ਤੇ ਬਾਕੀ ਬਾਈ ਜੀ ਵਿੰਟਰ ਦੇ ਵਿੱਚ ਤੁਹਾਨੂੰ ਦੱਸਿਆ ਹੀ ਆ, ਰੋਟੀ ਪਾਣੀ ਆਪਦਾ ਵੱਧ ਲੈ ਕੇ ਚੱਲੋ ਤੇ
Traffic is getting worse. You're still on the fastest route.
ਆਪਦਾ ਸੁੱਕਾ ਸਮਾਨ, ਬਿਸਕੁਟ ਹੋ ਗਏ, ਮੈਗੀ ਵਗੈਰਾ, ਇਹ ਜਿਹੀਆਂ ਚੀਜ਼ਾਂ ਵਿੱਚ ਰੱਖੋ। ਕੋਈ ਪਤਾ ਨਹੀਂ ਹਾਈਵੇ ਕਿੱਥੇ ਬੰਦ ਹੋ ਜਾਣਾ। ਆਪਣੇ ਬੰਦੇ ਟੀਮ ਵਾਲੇ ਹੈਗੇ ਆ, ਉਹ ਵੀ ਪਿੱਛੇ ਸਟੱਕ ਹੋਏ ਆ ਰੋਜਰ ਪਾਸ ਤੇ। ਰੋਜਰ ਪਾਸ ਬਹੁਤ ਯਾਰ ਭਿਆਨਕ ਐਕਸੀਡੈਂਟ ਹੋਇਆ। ਹੁਣ ਮੈਂ ਤੁਹਾਨੂੰ ਫੋਟੋਆਂ ਦਾ ਕੀ ਦਿਖਾਉਣੀਆਂ ਤੇ, ਪਰ ਮੈਨੂੰ ਲੱਗਦਾ ਨਹੀਂ ਯਾਰ ਕੋਈ ਬਚਿਆ ਹੋਣਾ। ਤੜਕੇ ਦਾ ਇੰਨਾ ਕੁ ਜ਼ਿਆਦਾ ਗੰਦਾ ਹੈਪਨ ਹੋਇਆ ਹੈਗਾ ਨਾ, ਤੇ ਗਰੁੱਪ ਦੇ ਵਿੱਚ ਆਈਆਂ ਸੀਗੀਆਂ ਮੈਸੇਜ, ਤੇ ਬਾਈ ਵੀ ਹੁਣੀ ਵੀ ਆਪਣੇ ਉੱਥੇ ਖੜੇ ਹੀ ਆ ਹਜੇ। ਤੇ ਇਦਾਂ ਕਰਕੇ ਵੀ ਆਹਮੋ ਸਾਹਮਣੇ ਨਾ, ਆਹ ਦੇਖੋ, ਆਹਮੋ ਸਾਹਮਣੇ ਟਰੱਕ ਵੱਜੇ ਹੋਏ ਆ ਬਾਈ। ਮੈਂ ਕਹਿੰਦਾ ਯਾਰ ਕੈਬਨ ਜਿਹੜੇ ਬੰਕ ਹੁੰਦੇ ਉਹਨਾਂ ਦਾ ਬਚੇ ਹੀ ਕੁਛ ਨਹੀਂ ਯਾਰ, ਇੱਕ ਦੂਜੇ ਦੇ ਵਿੱਚ ਹੀ ਵੜ ਕੇ, ਪਤਾ ਨਹੀਂ road slippery ਸੀ, ਰੱਬ ਜਾਣੇ ਕਿਆ ਚੱਕਰ ਚੱਲਿਆ ਹਨਾ। ਇਹ ਰੋਜਰ ਪਾਸ ਤੇ ਵੱਜਿਆ ਹੋਇਆ, ਦੇਖੋ ਯਾਰ, ਇੱਕ ਅਰਨੋਲਡ ਬ੍ਰਦਰ ਦਾ ਟ੍ਰੇਲਰ ਹੈਗਾ ਆਹਮੋ ਸਾਹਮਣੇ, ਪਤਾ ਨਹੀਂ ਰੱਬ ਜਾਣੇ ਕੀ ਚੱਕਰ ਬਣਿਆ। ਜਿੱਥੋਂ ਤੱਕ ਲੱਗਦਾ ਹੈਗਾ ਆਹ ਟ੍ਰੇਲਰ ਤਾਂ ਇੱਧਰੋਂ ਜਾਂਦਾ ਸੀਗਾ, ਆਹ ਆਪਦੀ ਲਾਈਨ ਚੋਂ ਇੱਧਰ ਨੂੰ ਆਇਆ ਲੱਗਦਾ, ਚਾਹੇ ਤਾਂ ਸਲਿੱਪਰੀ ਸੀ ਇੱਧਰਲੇ ਪਾਸੇ ਨੂੰ ਆ ਗਿਆ ਹਨਾ, ਤਾਂ ਆਹ ਵਿਚਾਰਾ ਮੈਨੂੰ ਲੱਗਦਾ ਸਿੱਧਾ ਜਾਂਦਾ ਸੀਗਾ। ਇਹ ਪਤਾ ਨਹੀਂ ਰਮੇਨ ਬ੍ਰਦਰ ਕਿਹੜੇ ਵਾਲਿਆਂ ਦਾ ਟ੍ਰੇਲਰ ਹੈਗਾ ਵਿਚਾਰਿਆਂ ਦਾ। ਤੇ ਆਹਮੋ ਸਾਹਮਣੇ ਯਾਰ ਆਹ ਆਹ ਟਰੱਕ ਦੀ ਗਲਤੀ ਬਣਦੀ ਮੈਨੂੰ ਲੱਗਦਾ, ਜਿੱਥੋਂ ਅਰਨੋਲਡ ਬ੍ਰਦਰ ਵਾਲਾ ਮੈਨੂੰ ਲੱਗਦਾ ਉੱਧਰੋਂ ਆਉਂਦਾ ਸੀ ਬਾਈ, ਚਾਹੇ ਤਾਂ ਸਲਿੱਪਰੀ ਸੀਗੀ, ਸਲਿੱਪਰੀ ਕਰਕੇ ਇਹਦੇ ਵਾਲੀ ਲਾਈਨ 'ਚ ਬਈ ਮੋੜ ਪੈਂਦਾ ਸੀਗਾ, ਮੋੜ ਮੈਨੂੰ ਲੱਗਦਾ ਮੁੜਿਆ ਨਹੀਂ ਹੋਣਾ ਸਲਿੱਪਰੀ ਕਰਕੇ, ਤਾਂ ਆਹਮੋ ਸਾਹਮਣੇ ਯਾਰ ਮੈਨੂੰ ਲੱਗਦਾ ਬਚੇ ਹੀ ਨਹੀਂ ਹੈਗੇ ਯਾਰ। ਵਾਹਿਗੁਰੂ ਤੰਦਰੁਸਤੀਆਂ ਬਖਸ਼ਿਓ। ਬਾਕੀ ਹਜੇ ਕੱਲ੍ਹ ਤੱਕ ਅਪਡੇਟ ਆ ਜੂਗੀ, ਪਰ ਜੇ ਹਿਸਾਬ ਨਾਲ ਐਕਸੀਡੈਂਟ ਦੇ ਹਾਲਾਤ ਲੱਗਦੇ ਆ, ਮੈਨੂੰ ਲੱਗਦਾ ਨਹੀਂ ਕੋਈ ਬਚਿਆ ਹੋਣਾ। ਬਾਕੀ ਚਲੋ ਆਪਾਂ ਤਾਂ ਕਹਿੰਦੇ ਹਾਂ ਤੰਦਰੁਸਤੀਆਂ ਹੋਣ ਹਨਾ, ਕਿਉਂਕਿ ਜਮੇ ਯਾਰ ਟਰੱਕ ਇੱਕ ਦੂਜੇ ਦੇ ਵਿੱਚ ਹੀ ਵੜ ਗਿਆ ਕੈਬਨ ਆ। ਹੁਣ ਤੇਲ ਟੈਂਕ ਆ ਸੀ ਇੱਕ ਦੇ ਦਾ, ਇਹਦਾ ਆ ਸੀਗਾ, ਆਮ ਵਿੱਚ ਹੀ ਵੜਿਆ ਪਿਆ, ਜਮੇ ਹੀ ਵਿੱਚ ਹੀ ਵੜ ਗਿਆ। ਤੇ ਤਾਂ ਕਰਕੇ ਯਾਰ ਮਹਾਰਾਜ ਕਿਰਪਾ ਕਰੇ, ਆਹ ਦੋ ਤਿੰਨ ਮਹੀਨੇ ਹੁੰਦੇ ਆ ਆਪਦਾ ਠੰਡੇ ਰਹਿ ਕੇ, ਠੰਡੇ ਦਿਮਾਗ ਨਾਲ ਕਾਹਲੀ ਨਾ ਕਰੋ, ਹੌਲੀ ਹੌਲੀ ਚੱਲੋ। ਪਰ ਕਈ ਵਾਰ ਮੌਕੇ ਇਦਾਂ ਬਣ ਜਾਂਦਾ ਯਾਰ, ਕੋਈ ਪਤਾ ਨਹੀਂ ਲੱਗਦਾ, ਜਿਵੇਂ ਥੱਲੇ ਸਲਿੱਪਰੀ ਹੁੰਦੀ ਹੈ ਨਾ, ਆਪਾਂ ਪਿੱਛੇ ਗੱਲ ਕਰਦੇ ਸੀਗੇ ਵੀ ਪਿੱਛੇ ਸਲਿੱਪਰੀ ਹੁੰਦੀ ਹੈ, ਕਈ ਵਾਰ ਆਪ ਨੂੰ ਵੀ ਨਹੀਂ ਪਤਾ ਲੱਗਦਾ ਹੈਗਾ, ਸਮਾਂ ਭਿੜ ਜਾਂਦਾ। ਕਈ ਵਾਰ ਟਰੱਕ ਆਪਦਾ ਵੀ ਹੁਣ ਕਈ ਵਾਰ ਹਿੱਲਦਾ ਹੈਗਾ, ਕਈ ਵਾਰ ਉਹ ਖੱਬੀ ਸੱਜੀ ਲਾਈਨ 'ਚ ਕੋਈ ਨਹੀਂ ਹੁੰਦਾ, ਚਲੋ ਆਪਦੀ ਲਾਈਨ 'ਚ ਲਿਆਈਦਾ। ਉਹ ਸਮਾਂ ਭਿੜ ਗਿਆ, ਉਦੋਂ ਬਾਈ ਤੋਂ ਮੋੜ ਜਦੋਂ ਸੀਗਾ ਸਲਿੱਪਰੀ ਹੋਣੀ ਆ, ਉਹ ਪਰਲੀ ਲਾਈਨ 'ਚ ਜਾ ਵੜਿਆ, ਮੂਹਰੋਂ ਟਰੱਕ ਆਉਂਦਾ ਸੀ, ਉਹਦਾ ਕਰਕੇ ਆਹਮੋ ਸਾਹਮਣੇ ਟੱਕਰ ਹੋ ਗਈ। ਮਹਾਰਾਜ ਤੰਦਰੁਸਤੀ ਬਖਸ਼ਣ। ਤਾਂ ਹੀ ਆਪਾਂ ਕਹਿੰਦੇ ਵੀ ਆਹ ਦੋ ਤਿੰਨ ਜਿਹੜੇ ਸਿਆਲਾਂ ਵਰਗਾ ਨਰਕ ਨਹੀਂ ਹੁੰਦਾ, ਤਾਂ ਹੀ ਕਹਿੰਦਾ ਮੈਂ। ਹੁਣ ਵੀ ਜਿਹੜਾ ਹੈਗਾ ਟਰੱਕ ਪਿੱਛੇ ਡਿੱਗਿਆ ਵਾ, ਪਤਾ ਕਿ ਪਿੱਛੇ ਰੁਕ ਗਿਆ, ਆਪਾਂ ਵੀ ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਰੁਕ ਜਾਂਦੇ ਹਾਂ, ਫੇਰ ਆਪਾਂ ਦੇਖਾਂਗੇ ਨਾ ਕੀ ਬਣਦਾ ਹੈਗਾ। ਬਾਕੀ ਇਹ ਬਲੌਗ ਫਿਰ ਆਪਾਂ ਬਾਹਲਾ ਵੱਡਾ ਨਹੀਂ ਕਰਦੇ, ਬਾਕੀ ਆਪਾਂ ਕਮੈਂਟ ਪੜ੍ਹਦੇ ਹਾਂ। ਆਹ ਬਲੌਗ ਥੋੜ੍ਹਾ ਛੋਟਾ ਹੋ ਗਿਆ ਤੇ ਟਾਈਮ ਨਹੀਂ ਲੱਗਿਆ ਜਿਹੜਾ ਕੁਝ ਕਰਨ ਦਾ। ਥੋੜਾ ਜਿਹਾ ਨਾ ਵੈਦਰ ਬੈਡ ਕਰਕੇ ਥੋੜਾ ਜਿਹਾ ਉਧਰ ਉਲਝੇ ਹੋਏ ਸੀਗੇ। ਫਿਰ ਆਏ ਹੁੰਦਾ ਥੋੜਾ ਮੋਬਾਈਲ ਨੂੰ ਹੱਥ ਘੱਟ ਹੀ ਲੱਗਦਾ ਜਦੋਂ ਵੈਦਰ ਬੈਡ ਹੁੰਦਾ। ਤੇ ਬਾਕੀ ਜਿਹੜੇ ਜਿਹੜੇ ਬਾਈ ਕਮੈਂਟ ਕਰਦੇ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਪੜ੍ਹਦੇ ਹਾਂ ਨਾ ਜਿਹੜੇ ਜਿਹੜੇ ਬਾਈਆਂ ਦੇ ਆਏ ਹੋਏ ਆ ਕਮੈਂਟ। ਲਓ ਜੀ, ਓਨੇ ਕੁ ਜਿੰਨੇ ਕੁ ਪੜ੍ਹੇ ਜਾਂਦੇ ਓਨੇ ਕੁ ਆਪਾਂ ਪੜ੍ਹ ਦਾਂਗੇ। ਲਓ ਜੀ, ਪਹਿਲਾਂ ਆਇਆ ਹੈਗਾ ਬਾਈ ਦਾ, ਓਕੇ, ਮਾਈਕਲ ਸਕਾਟ ਉਨਾਹਠ ਸੋਲਾਂ ਵਾਲੇ ਬਾਈ ਦਾ ਮੈਸੇਜ ਆਇਆ ਵਾ। ਕਹਿੰਦਾ ਸਿਰਾ ਬਾਈ, ਲਵ you vlogs, ਪ੍ਰਮਾਤਮਾ ਥਾਊਜ਼ੈਂਡ ਚੈਨਲ ਨੂੰ, ਤੁਹਾਡੇ ਚੈਨਲ ਨੂੰ ਹੋਰ ਸਕਸੈਸਫੁਲ। Thank you ਮੇਰਾ ਵੀਰ। ਬਾਈ ਜੀ ਤੁਹਾਡੇ ਸਿਰ ਤੇ ਹੀ ਆ ਜਿਹੜੇ ਤੁਰੇ ਫਿਰਦੇ ਆ, ਤੇ ਇਦਾਂ ਹੀ ਪਿਆਰ ਬਣਾਈ ਰੱਖਿਓ। ਰੌਕ ਬਾਈ ਦਾ, ਬਾਈ ਕੈਲਗਰੀ ਕਿੱਥੇ ਰਹਿੰਦੇ ਹੋ? ਬਾਈ ਜੀ ਨਾਰਥ ਈਸਟ ਵਿੱਚ ਆਪਾਂ ਮੂਵ ਹੋਏ ਆ ਉੱਥੇ। ਤੇ ਬਰਾੜ ਸਾਹਿਬ ਦਾ ਮੈਸੇਜ ਆ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ ਬਾਈ ਜੀ, ਕਰਨਵੀਰ ਵੀਡੀਓ ਵੀ ਦੇਖਣ ਵਾਲਿਆਂ ਹੁੰਦੀਆਂ ਬਾਈ ਜੀ। ਹਾਂਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ, ਉਹ ਤਾਂ ਵੀਰਾ ਟੌਪ ਕਲਾਸ ਆ। Thank you ਮੇਰਾ ਵੀਰ। ਆਪਾਂ ਨਾਲ ਦੀ ਨਾਲ ਲਾਈਕ ਕਰਦੇ ਜਾਂਦੇ ਆ। ਲਓ ਜੀ, ਲਾਈਕ ਕਰਤਾ, ਲਾਈਕ ਕਰਤਾ, thank you ਮੇਰਾ ਵੀਰ। ਲਓ ਜੀ, ਸੋਨੂੰ ਵੀ ਰਿਪਲਾਈ ਆ ਗਿਆ। ਆਪਾਂ ਹੁਣ ਆਏ ਨਾਲ ਦੀ ਨਾਲ ਮੈਸੇਜ ਪੜ੍ਹੀ ਜਾਇਆ ਕਰਾਂਗੇ ਜਿੰਨਾ ਜਿੰਨਾ ਜਿੰਨੇ ਕੁ ਆਪਾਂ ਤੋਂ ਪੜ੍ਹੇ ਗਏ ਹਨਾ। ਤੇ ਸੋਨੂ ਆ ਗਿਆ ਬਾਈ, ਸੋਨੂ ਗੁਰਾਇਆ, ਗੁੱਡ ਜੌਬ ਬਾਈ ਜੀ, thank you ਮੇਰਾ ਵੀਰ। ਲਓ ਜੀ, ਤੁਹਾਡਾ ਵੀ thank you ਹੋ ਗਿਆ। ਆਡੀਓ ਟਰੈਕ 'ਚ ਇੰਗਲਿਸ਼ ਰਿਮੂਵ ਕਰ ਦਿਓ ਵੀਰੇ। ਉਹ ਯਾਰ ਮੈਂ ਚੈੱਕ ਕਰਨੀ ਆ, ਹੁਣ ਮੈਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਬਲੌਗ ਤਾਂ ਮੈਂ ਨਾਰਮਲੀ ਕਰਦਾ ਹੈਗਾ। ਉਹ ਸੈਟਿੰਗ 'ਚ ਜਾ ਕੇ ਨਾ ਚੇਂਜ ਕਰ ਲਿਆ ਕਰੋ, ਮੈਂ ਚੈੱਕ ਕਰ ਲਊਂ ਵੀ ਕਿੱਥੋਂ ਜਾ ਕੇ ਆਪਾਂ ਰਿਮੂਵ ਕਰ ਸਕਦੇ ਆ ਨਾ। ਕਈ ਬੰਦੇ ਨੂੰ ਅੰਗਰੇਜ਼ੀ ਦੇ ਵਿੱਚ ਬਲੌਗ ਸ਼ੋਅ ਹੁੰਦੇ ਆ। ਸੰਨੀ ਬਾਈ ਕਹਿੰਦਾ ਗੁੱਡ ਬਾਈ ਜੀ, thank you. ਬਸ ਚਾਹੇ ਛੋਟੇ ਮੋਟੇ ਕਮੈਂਟ ਕਰ ਦਿਆ ਕਰੋ, ਇਹਦੇ ਨਾਲ ਆਪਣੀ ਰੀਚ ਵਧੀਆ ਹੋ ਜਾਂਦੀ ਆ। ਹਰਵਿੰਦਰ ਬਾਈ ਕਹਿੰਦਾ ਮਨ ਖੁਸ਼ ਹੋ ਗਿਆ ਜਦੋਂ ਨਾਮ ਮੈਂ ਮੈਨੂੰ ਲੱਗਦਾ ਜਿਵੇਂ ਮੈਂ ਕੈਨੇਡਾ ਪਹੁੰਚ ਗਿਆ। ਬਾਈ ਜੀ ਸਾਰਾ ਕੈਨੇਡਾ ਹੀ ਤੁਹਾਨੂੰ ਦਿਖਾ ਦੇਣਾ, ਚੰਗੀਆਂ ਮਾੜੀਆਂ ਗੱਲਾਂ ਆਪਾਂ ਤੁਹਾਨੂੰ ਦੱਸਦੇ ਰਹਿੰਦੇ। ਹਰਵਿੰਦਰ ਬਾਈ thank you ਮੇਰਾ ਵੀਰ, ਮੈਸੇਜ ਕੀਤਾ ਹਨਾ। ਤੇ ਇਹ ਬਾਈ ਆਪਣੇ ਨਾਲ ਪੁਰਾਣੇ ਜੁੜੇ ਵੇ ਆ ਕਈਆਂ, ਬਾਈ ਸੰਨੀ ਵੀ ਆਪਣੇ ਨਾਲ ਮੈਸੇਜ ਕਰਦਾ ਰਹਿੰਦਾ। ਮਾਫੀ ਚਾਹੁੰਦੇ ਜੇ ਕਿਸੇ ਦਾ ਨਾਂ ਨਹੀਂ ਲਿਆ। ਮਨਪ੍ਰੀਤ ਬਾਈ ਪਹਿਲੇ ਦਿਨ ਤੋਂ ਜਿਹੜਾ ਜਿਹਦਾ ਬਾਈ ਦਾ ਨਾਂ ਲੈਣਾ, ਹਰਵਿੰਦਰ ਬਾਈ ਵੀ ਬਹੁਤ ਮੈਸੇਜ ਕਰਦਾ, ਡੱਬ ਬਾਈ ਬਾਈ ਵੀ ਬਹੁਤ ਕਰਦਾ। Thank you ਮੇਰਾ ਵੀਰ, ਘੈਂਟ ਬਲੌਗ, thank you ਮੇਰਾ ਵੀਰ। ਤੇ ਹਰਪ੍ਰੀਤ ਸਿੰਘ ਸਤਿ ਸ੍ਰੀ ਅਕਾਲ ਕਹਿੰਦੇ, ਵੀਰੇ ਕੀ ਹਾਲ ਚਾਲ ਨੇ? ਬਹੁਤ ਵਧੀਆ ਵੀਰੇ, ਬਹੁਤ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਏ। ਬਸ ਵੈਦ ਮਾੜੇ ਮੌਸਮ ਤੋਂ ਮਹਾਰਾਜ ਬਚਾਈ ਰੱਖੇ, ਬਾਕੀ ਬਾਈ ਜੀ ਚੜ੍ਹਦੀ ਕਲਾ, ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ, ਕੋਈ ਗੱਲ ਨਹੀਂ। ਬਹੁਤ ਵਧੀਆ ਕੋਸ਼ਿਸ਼ ਕੀਤੀ, thank you ਮੇਰਾ ਵੀਰ। ਨਾਮ ਵੀਰੇ ਦਾ ਕੀ ਆ? ਸੁਖਜਿੰਦਰ ਸਿੰਘ, thank you ਮੇਰੇ ਵੀਰ, ਤੁਹਾਡੀ ਵੀ ਹਾਜ਼ਰੀ ਲੱਗ ਗਈ ਆਪਣੇ ਕਮੈਂਟਾਂ ਵਿੱਚ। ਧੰਨਵਾਦ ਵੀਰ, ਕਮੈਂਟ ਪੜਿਆ ਮੇਰਾ, thank you. ਕੋਈ ਗੱਲ ਨਹੀਂ ਗੁਰਜੰਟ ਵੀਰ, ਇੱਦਾਂ ਹੀ ਟਰਾਈ ਕਰਿਆ ਕਰਾਂਗੇ। ਹੁਣ ਕਮੈਂਟ ਐਂਡ ਤੇ ਦੋ ਚਾਰ ਮਿੰਟ ਤੁਹਾਡੇ ਕਮੈਂਟਾਂ ਦੀ ਲਾ ਲਿਆ ਕਰਾਂਗੇ ਆਪਾਂ, ਜਿੰਨੇ ਕੁ ਆਪਣੇ ਆਇਆ ਕਰਨਗੇ। ਸਤਨਾਮ ਵੀਰ ਦਾ ਫੇਰ ਮੈਸੇਜ ਆ ਗਿਆ, thank you Veer, comment ਪੜਿਆ। ਕੋਈ ਗੱਲ ਨਹੀਂ ਵੀਰ, ਇੱਦਾਂ ਹੀ ਕਮੈਂਟ ਕਰਦੇ ਰਿਹਾ ਕਰੋ, ਆਪਾਂ ਇੱਦਾਂ ਹੀ ਪੜ੍ਹਦੇ ਰਵਾਂਗੇ। ਵੀਡੀਓ ਬਹੁਤੇ ਵਧੀਆ ਲੱਗਿਆ, thank you. Jatinder Veer the message ਆਇਆ, thank you ਮੇਰਾ ਵੀਰ। ਮੈਂ ਇੱਦਾਂ ਹੀ ਕਰੀ ਜਾਣਾ, ਤੁਹਾਡੀ ਹਾਜ਼ਰੀ ਲੱਗ ਜੂਗੀ।
ਜਗਜੀਰ ਸਿੰਘ, thank you, ਬਹੁਤ ਸੋਹਣਾ ਬਲੌਗ ਆ। Thank you ਮੇਰਾ ਵੀਰ ਜਗਜੀਤ ਸਿੰਘ, ਹਾਜ਼ਰੀ ਲੱਗੀ ਤੁਹਾਡੀ। ਰਾਣੀ ਸੁੰਦਰਾ ਤੇ ਲਾਣੇਦਾਰ, ਬਿਲਕੁਲ ਵੀਰੇ, ਰਾਣੀ ਸੁੰਦਰਾ ਆਪਣੀ ਉਹ ਆ, ਉਹਦੇ ਸਿਰ ਤੇ ਆਪਾਂ ਕੰਮ ਤੇ ਆਉਣੇ ਆ, ਤੇ ਇਹ ਆਪਣਾ ਲਾਣੇਦਾਰ ਆ ਜਿਹਦੇ ਕਰਕੇ ਰਾ ਆਪਣਾ ਸਾਰਾ ਟੱਬਰ ਪਾਲਦਾ, ਇੰਨੇ ਜੀ ਹੈਗੇ ਆ। ਇਹ ਆਪਣਾ ਉਹਦੇ ਕੋਲੋਂ ਚਾਹੇ ਚ ਜਾਨ ਨਹੀਂ ਹੈਗੀ, ਜਾਨ ਇੱਕ ਹਿਸਾਬ ਨਾਲ ਮੈਂ ਤਾਂ ਮੰਨਦਾ ਹੀ ਆ, ਜਿਵੇਂ ਆਪਾਂ ਰੋਟੀ ਪਾਣੀ ਖਾਂਦੇ ਆ, ਇਹ ਬਈ ਤੇਲ ਪਾਣੀ ਖਾਂਦਾ ਹਨਾ, ਤੇ ਆਪਣਾ ਇਹਦੇ ਸਿਰ ਤੇ ਘਰ ਚੱਲਦਾ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਇਹ ਭਾਈ ਸਾਡਾ ਆਫਿਸ ਹੈਗਾ ਜਿੱਥੇ ਆਪਾਂ ਬੈਠੇ ਹੋਏ ਆ, ਤੇ ਮਗਰ ਜਿਹੜਾ ਬਾਈ ਜੀ ਆਪਣਾ ਹੈਗਾ ਉਹ ਆਪਣਾ ਘਰ ਆ ਹਨਾ। ਆਪਾਂ ਤਾਂ ਆਪਦੀ ਚੀਜ਼, ਚਾਹੇ ਆਪਾਂ ਆਪਦਾ ਟਰੱਕ ਨਹੀਂ ਹੈਗਾ ਬਾਈ, ਜਿੰਨੇ ਆਪਣੇ ਟਰੱਕ ਹੱਥ 'ਚ ਆਇਆ ਤਾਂ ਕਿ ਮਾਲਕ ਨੇ ਬ੍ਰਾਂਡ ਨਿਊ ਆਪਾਂ ਨੂੰ ਟਰੱਕ ਲੈ ਕੇ ਉਹਨੂੰ ਵੀ ਮਾਣ ਆ ਵੀ ਠੀਕ ਆ ਬੰਦੇ ਸਾਂਭ ਕੇ ਚਲਾਉਂਦਾ ਹਨਾ। ਆਪਾਂ ਆਪਦੀ ਚੀਜ਼ ਬਣਾ ਕੇ ਹਮੇਸ਼ਾ ਚਲਾਈ ਦੀ ਆ, ਜਿਹੜੇ ਸਿਰ ਤੋਂ ਆਪਾਂ ਨੂੰ ਘਰ ਦੀ ਕਮਾਈ ਆਉਂਦੀ ਆ। ਹਮੇਸ਼ਾ ਬਾਈ ਆਪ ਨੂੰ ਚੀਜ਼ ਬਣਾ ਕੇ ਚਲਾਓ, ਤੁਹਾਨੂੰ ਬਰਕਤ ਕਰੂਗੀ। ਹਾਂਜੀ ਬਾਈ ਜੀ, ਬਲਜਿੰਦਰ ਜੀ ਤੁਹਾਡੀ ਵੀ ਹਾਜ਼ਰੀ ਲੱਗੀ। ਮੇਰਾ ਵੀਰ ਮਨਪ੍ਰੀਤ ਸਿੰਘ, ਕੀ ਹਾਲ ਆ ਮਨਪ੍ਰੀਤ ਸਿੰਘ? ਬਾਕੀ ਲਾਲੀ ਹੰਸਰੋ ਬਾਈ ਆ ਗਿਆ, ਬਰਾੜ ਜਸਵੀਰ ਬਾਈ ਦੀ ਤੁਹਾਡੀ ਹਾਜ਼ਰੀ ਲੱਗ ਗਈ। ਆਰ ਐਸ ਆਰ Song Punjabi ਬੋਲ, ਪੰਜਾਬੀ ਆ ਵੀਰੇ ਆਪਣੀ, ਹਿੰਦੀ ਆ, ਹਿੰਦੀ ਕਹੀ ਜਾਂ ਅੰਗਰੇਜ਼ੀ ਵਾਲੀ ਉਹ ਸਿਲੈਕਟ ਕਰ ਲਿਓ। ਹਰਦੀਪ ਸਿੰਘ ਸਤਿ ਸ੍ਰੀ ਅਕਾਲ ਕਹਿੰਦੇ ਵੀਰ, ਸਤਿ ਸ੍ਰੀ ਅਕਾਲ ਵੀਰ ਜੀ। ਦੁੱਗਲ ਵੀਰ ਦੇ ਬਲੌਗ ਦੇਖੇ ਹਨ ਮੈਂ ਵੀ ਬਹੁਤ, ਪਰ ਪਿਛਲੇ ਚਾਰ ਮਹੀਨੇ ਸੱਟ ਲੱਗਣ ਕਰਕੇ ਨਹੀਂ ਦੇਖਿਆ ਹੋਇਆ। ਕੋਈ ਗੱਲ ਨਹੀਂ ਵੀਰ ਹਰਪ੍ਰੀਤ, ਦੁੱਗਲ ਬਾਈ ਨਾਲ ਆਪਣਾ ਪਿਆਰ ਆ ਯਾਰ, ਮੈਂ ਬਾਈ ਦਾ ਦੇਣਾ ਸੀ ਬਲੌਗ ਬਾਈ ਨੂੰ, ਬਾਈ ਨਾਲ ਗੱਲ ਵੀ ਹੋਈ ਆ, ਮੈਂ ਕਿਹਾ ਬਣਾਇਆ ਕਰ ਬਲੌਗ ਯਾਰ, ਵਧੀਆ ਲੱਗਦਾ ਹਨਾ। ਤੇ ਬਾਕੀ ਜ਼ਰੂਰੀ ਨਹੀਂ ਹੁੰਦਾ ਆਪਾਂ ਚੀਜ਼ਾਂ ਪੈਸੇ ਲਈ ਕਰਦੇ ਆ, ਜਿਹੜੀਆਂ ਹੁਣ ਮੈਂ ਪੁਰਾਣੇ ਬਲੌਗ ਖੋਲ੍ਹ ਕੇ ਦੇਣਾ ਨਾ, ਮੈਂਬਰੀਆਂ ਜਿਹੜੀਆਂ ਹੁੰਦੀਆਂ ਬੰਦੇ ਦੀਆਂ, ਉਹ ਜਦੋਂ ਦੇਖ ਕੇ ਵਧੀਆ ਲੱਗਦਾ ਵੀ ਯਾਰ ਹਾਂ ਯਾਰ ਇੱਦਾਂ ਇੱਦਾਂ ਕਰਕੇ ਨਾ ਸਾਰਾ ਕੁਝ। ਤੇ ਬਾਕੀ ਬਈ ਆਪਦਾ ਵਧੀਆ ਬਣਾਉਂਦੇ ਰਹੋ। ਪੀਟਰ ਬੈਲਟ, ਪੀਟਰ ਬੈਲਟ ਤਾਂ ਵੀਰੇ ਪੀਟਰ ਭਰਾ ਕਮੈਂਟਾਂ ਦਾ ਜਵਾਬ ਨਹੀਂ ਦਿੱਤਾ, ਸੋਨੂ ਵਾਲੇ ਬਲੌਗ ਵਧੀਆ ਲੱਗਦੇ, ਹੋਰ ਘਰ ਪਰਿਵਾਰ ਠੀਕ ਆ, ਕੁਦਰਤ ਪੁੱਤ ਠੀਕ ਆ। ਤਰੀਕ ਮਹੀਨਾ ਵੀ ਦੱਸਿਆ ਕਰੋ, ਤਰੀਕ ਮਹੀਨੇ ਬਲੌਗ। ਹਾਂਜੀ ਹਾਂਜੀ ਵੀਰੇ, ਹੁਣ ਮੈਂ ਟਰਾਈ ਕਰਦਾ ਹੁੰਦਾ ਵੀ ਇੱਕ ਦਿਨ ਛੱਡ ਕੇ ਬਲੌਗ ਆਉਂਦਾ ਰਹੇ। ਅੱਜ ਮੈਨੂੰ ਲੱਗਦਾ ਹੈਗੀ ਬਾਰਾਂ ਤਰੀਕ ਆ ਬਾਈ, ਬਾਰਾਂ ਦਸੰਬਰ ਨੂੰ ਆਪਾਂ ਬੈਠੇ ਆ ਆਹ ਸੀਟ ਤੇ ਬਾਈ ਜੀ। ਤੇ ਤੁਹਾਡਾ ਵੀ ਬਾਈ ਜੀ ਹਾਜ਼ਰੀ ਲੱਗ ਗਈ। ਗੁਰਜੰਟ ਬਹੁਤ ਵਧੀਆ ਬਲੌਗ ਹੁੰਦਾ, thank you ਮੇਰਾ ਵੀਰ ਇੰਨੇ ਪੋਜ਼ਿਟਿਵ ਕਮੈਂਟ ਕਰਨ ਦੇ ਲਈ, ਨਾਈਸ ਵੀਡੀਓ, thank you ਵੀਰੇ। ਹਰਦੀਪ ਤੁਹਾਡੀ ਵੀ ਹਾਜ਼ਰੀ ਲੱਗ ਗਈ। ਖੁਸ਼ਪ੍ਰੀਤ ਭੰਗੂ ਤੇ ਬਾਈ ਤੇਰੇ ਬਲੌਗ ਬਹੁਤ ਘੈਂਟ ਹੁੰਦੇ, thank you ਵੀਰੇ, thank you, thank you so much ਮੇਰਾ ਵੀਰੇ, ਇੰਨੇ ਇੰਨੇ ਪਿਆਰ ਕਰਦੇ ਹੋ। ਤੇ ਮਨਵੀਰ ਬਾਈ ਦਾ ਆ ਗਿਆ, ਮੰਗਲ ਬਰਾੜ ਸਾਹਿਬ, thank you ਮੇਰਾ ਵੀਰ, ਨਾਂ ਗਲਤ ਤਾਂ ਨਹੀਂ ਪੜ੍ਹਦਾ ਬਾਈ ਦਾ, ਮੰਗਲ ਬਰਾੜ, ਹਾਂਜੀ ਵੀਰੇ ਮੰਗਲ ਬਰਾੜ ਤੁਹਾਡੀ ਵੀ ਹਾਜ਼ਰੀ ਲੱਗ ਗਈ। ਬਾਕੀ ਬਾਈ ਜਿੰਨੇ ਵੀ ਹੈਗੇ ਮੇਰੇ ਵੀਰ, ਗਿੱਲ ਹੋ ਗਿਆ, ਗੌਰ ਹੋ ਗਿਆ, ਮੈਂ ਤੇਜ਼ੀ ਤੇਜ਼ੀ ਪੜ੍ਹ ਜਾਣਾ, ਕਲਿੱਪ ਜ਼ਿਆਦਾ ਵੱਡਾ ਬਣ ਗਿਆ, ਸੱਤਾਂ ਮਿੰਟਾਂ ਦਾ ਬਣ ਗਿਆ। ਬਲਜੀਤ ਸਿੰਘ ਬਾਈ ਹੋ ਗਿਆ, ਸੰਨੀ ਲੱਖੋਵਾਲੀਆ ਹੋ ਗਿਆ, ਮਨਜੀਤ ਵੜਕਨ ਦੇ ਬਾਈ ਦਿਲੋਂ ਦਿਲੋਂ ਬਹੁਤ ਤੁਹਾਡਾ ਬਲੌਗ ਦੇਖਣ ਲੱਗਾ ਟਾਈਮ ਲੱਗਾ ਬਾਈ ਜੀ, ਬਿਲਕੁਲ ਦੇਖਿਆ ਕਰੋ ਜੀ, ਖਿੱਚ ਕੇ ਰੱਖੋ ਕੰਮ। ਤੇ ਬਾਕੀ ਬਾਈ ਜੀ thank you ਜਿਹੜੇ ਜਿਹੜੇ ਕਮੈਂਟ ਕਰਦੇ ਆ। ਰਕੇਸ਼ ਸਿੰਘ ਲਾਸਟ ਤੇ ਆਪਾਂ ਇਹ ਮੈਸੇਜ ਪੜ੍ਹਦੇ ਆ, ਇਹ ਹੁਣ ਰਿਪਲਾਈ ਕਰਨ ਵਾਲੇ ਪਏ, ਮੈਂ ਥੋੜ੍ਹਾ ਜਿਹਾ ਨਾ ਸੈਟਿੰਗ ਲਾਈਕ ਕਰ ਦੇਣਾ, ਤੇ ਨਹੀਂ ਤਾਂ ਸੱਤਾਂ ਮਿੰਟ ਦਾ ਕਲਿੱਪ ਆਲਰੇਡੀ ਬਣ ਗਿਆ, ਫਿਰ ਤੁਸੀਂ ਵੀ ਬੋਰ ਹੋਈ ਜਾਓਗੇ। ਤੇ ਆਜੋ ਹੁਣ ਰੋਟੀ ਪਾਣੀ ਖਾਂਦੇ ਆ ਪਿੱਛੇ। ਜੇ ਬਲੌਗ ਵਧੀਆ ਲੱਗਦਾ ਬਾਈ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਠੀਕ ਆ।
ਬਾਕੀ ਜਿਹੜੀ ਮੈਂ ਗੱਲ ਕਹਿਣਾ ਹੁੰਦਾ, ਸਾਰੇ ਦਿਨ ਦਾ ਨਿਚੋੜ ਕੱਢ ਕੇ ਹੁਣ ਮੈਂ ਪਿੱਛੇ ਐਡਿਟ ਕਰਨਾ ਬਲੌਗ ਇਹ ਵਾਲਾ ਹੈਗਾ। ਸਾਰੇ ਦਿਨ ਨੂੰ ਦੇਖੋ ਕੱਢ ਕੇ ਪਿੱਛੋਂ ਹੁਣ ਆ ਕੇ ਰੁਕਿਆ ਸੀਗਾ, ਹੁਣ ਬਲੌਗ ਦੀ ਐਡੀਟਿੰਗ ਕਰਨੀ ਆ। ਤੁਸੀਂ ਸਿਰਫ ਆਪਦੀ ਜ਼ਿੰਦਗੀ ਦੇ ਸਿਰਫ ਇੱਕ ਮਿੰਟ ਕੱਢ ਲਿਆ ਕਰੋ ਮੇਰੇ, ਇੱਕ ਮਿੰਟ ਤਾਂ ਬਹੁਤ ਜ਼ਿਆਦਾ, ਲਾਈਕ ਕਮੈਂਟ ਕਰਨ ਨੂੰ ਕਿੰਨਾ ਕੁ ਟਾਈਮ ਲੱਗਦਾ। ਤੇ ਇੱਕ ਬਟਨ ਹੁੰਦਾ ਹਾਈਪ ਵਾਲਾ। ਓਕੇ ਜੀ, ਜਿੱਦਾਂ ਮੰਨ ਕੇ ਚੱਲੋ ਆਹ ਬਟਨ ਆ ਗਿਆ thanks ਵਾਲਾ ਹੁੰਦਾ, ਇਹਦਾ ਚਲੋ ਮੈਨੂੰ ਲੱਗਦਾ ਪੈਸੇ ਪੂਸਿਆਂ ਦਾ ਹਿਸਾਬ ਕਿਤਾਬ ਇਹਦਾ ਮੈਨੂੰ ਪਤਾ ਨਹੀਂ ਹੈਗਾ। ਤੇ ਹੁੰਦੇ ਆ ਬਲੌਗ ਜਿਹਦੇ ਵਿੱਚ ਇੱਕ ਹਾਈਪ ਵਾਲਾ, ਯਾਰ ਮੈਨੂੰ ਹੁਣ ਪਤਾ ਨਹੀਂ, ਹਾਈਪ ਵਾਲਾ ਇੱਕ ਹੁੰਦਾ ਬਟਨ, ਉਹਨੂੰ ਜ਼ਰੂਰ ਨੱਪਿਆ ਕਰੋ।
ਇਹ ਐਮਐਲਏ ਕਾਰਪੋਰੇਟ ਘਰਾਣੇ ਦਾ ਦੱਲਾ ਹੈ। ਕਾਰਪੋਰੇਟ
ਹਾਈਪ ਵਾਲਾ ਜਿਹੜਾ ਹੈਗਾ ਬਟਨ ਜ਼ਰੂਰ ਨੱਪਿਆ ਕਰੋ, ਜਿੱਥੋਂ ਉਹਦੇ ਨਾਲ ਆਪਣੀ ਰੀਚ ਕੋਈ ਪੁਆਇੰਟ ਪੁਆਇੰਟ ਬਣਦੇ ਆ ਤੇ ਬਲੌਗ ਹੋਰ ਬੰਦਿਆਂ ਕੋਲੇ ਪਹੁੰਚਦਾ ਹਨਾ।
ਕਿਸੇ
ਤੇ ਚਲੋ ਜੀ, ਹੁਣ ਇੰਨੀ ਕੁ ਆਪਣੀ ਹਾਜ਼ਰੀ ਜਿਹੜੀ ਹੈਗੀ ਆ ਲੱਗ ਗਈ ਤੁਹਾਡੇ ਕੋਲੇ, ਕਮੈਂਟ ਵੀ ਪੜ੍ਹੇ ਗਏ, ਕਲਿੱਪ ਥੋੜ੍ਹਾ ਜਿਹਾ ਹੋ ਗਿਆ ਲੰਮਾ। ਤੇ ਹੁਣ ਇੱਦਾਂ ਦਾ ਸਮਾਚਾਰ ਹੈਗਾ, ਰੋਟੀ ਪਾਣੀ ਖਾਵਾਂਗੇ ਤੜਕੇ, ਹੁਣ ਦੇਖਾਂਗੇ ਯਾਰ ਹੁਣ ਤੇ ਕੀ ਹਿਸਾਬ ਕਿਤਾਬ ਬਣਦਾ, ਤੜਕੇ ਜਦੋਂ ਦਿਨ ਜਾ ਚੜ੍ਹਿਆ ਤੁਰ ਪਾਂਗੇ, ਕਿਉਂਕਿ ਲੋਡ ਰੈਡੀ ਨਹੀਂ ਹੈਗਾ। ਬਾਕੀ ਮੈਂ ਦੱਸਿਆ ਸੀ ਅਗਲਾ ਬਲੌਗ ਆਪਣਾ ਪਾਰਟੀ ਦਾ ਆਊਗਾ, ਕੱਲ੍ਹ ਨੂੰ ਪਾਰਟੀ ਹੈਗੀ ਆ ਤੇ ਆਪਣੀ ਕੰਪਨੀ ਵਾਲਿਆਂ ਨੇ ਕਰਨੀ, ਜਿੰਨਾ ਵੀ ਸਾਰੇ ਫੈਕਟਰੀ ਵਿੱਚ ਕੰਮ ਕਰਦੇ ਆ, ਜਿੰਨੇ ਕੁ ਡਰਾਈਵਰ ਹੈਗੇ ਘਰੇ ਉਨੇ ਕੁ ਹਾਜ਼ਰੀ ਲਵਾਉਣਗੇ ਪਾਰਟੀ ਦੇ ਵਿੱਚ। ਤੇ ਕੱਲ੍ਹ ਨੂੰ ਫਿਰ ਮੈਂ ਲੋਡ ਵੀ ਨਹੀਂ ਰੈਡੀ ਸੀਗਾ, ਮੇਰਾ ਕੱਪੜੇ ਕੁੱਪੜੇ ਵੀ ਲੈਣੇ ਆ, ਹੈ ਨਹੀਂ ਮੇਰੇ ਕੋਲੇ ਕੱਪੜੇ ਦੇਣੇ ਆ ਕੱਲ੍ਹ ਨੂੰ। ਚੰਨੇ ਵਰਗਿਆਂ ਨਾਲ ਕਰਦੇ ਆ ਕੰਟੈਕਟ, ਤੇ ਕੱਲ੍ਹ ਨੂੰ ਫਿਰ ਆਪਣਾ ਅਗਲਾ ਜਿਹੜਾ ਬਲੌਗ ਆਊਗਾ ਇਹ ਤੋਂ ਬਾਅਦ ਪਾਰਟੀ ਵਾਲਾ ਆਊਗਾ, ਜਿੰਨੇ ਕੁ ਕਲਿੱਪ ਹੋਏ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਚਲੋ ਜੀ, ਇੰਨੀ ਕੁ ਹਾਜ਼ਰੀ ਕਰੋ ਕਬੂਲ, ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਜੇ ਵਧੀਆ ਲੱਗਿਆ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਜਾਇਓ, ਤੇ thank you. ਮਿਲਦੇ ਹਾਂ ਫਿਰ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਵਿੱਚ।